ਇੱਕ ਤਾਂ ਦਾੜਾ ਪ੍ਰਕਾਸ਼ ਹੋ ਗਿਆ ਇੱਕ ਸਤਿਗੁਰਾਂ ਨੇ ਨੀਲੰਬਰ ਬਾਣਾ, ਨੀਲਾ ਬਾਣਾ ਬਖਸ਼ ਦਿੱਤਾ।
ਜੀ, ਜੀ।
ਔਰ ਇਹ ਬਾਣੇ ਵਿੱਚ ਕਿਵੇਂ ਲੱਗਦਾ ਕਿ ਪਹਿਲਾਂ ਦੱਸੋ ਮਨ ਨੂੰ ਸਕੂਨ ਕਿੱਦਾਂ ਦਾ ਲੱਗਦਾ ਵੀ ਪਹਿਲਾਂ ਵੀ ਤੁਸੀਂ ਡਾਕਟਰ ਹੀ ਸੀਗੇ, ਹੁਣ ਵੀ ਡਾਕਟਰ ਹੋ, ਅੰਦਰ ਤਾਂ ਡਾਕਟਰ ਵਾਲਾ ਉਹ ਤੁਹਾਡੀ ਸਟੱਡੀ ਤੇ ਉਹੀ ਹੈ, ਪਰ ਹੁਣ ਇਸ ਬਾਣੇ ਵਿੱਚ ਆ ਕੇ ਕਿਵੇਂ ਦਾ ਮਹਿਸੂਸ ਹੋ ਰਿਹਾ?
ਦੇਖੋ, ਔਰ ਜਿਸ ਦਿਨ ਦਾ ਵੀ ਬਾਣਾ ਪਾਇਆ ਹੋਇਆ, ਦਮਾਲਾ ਸਜਾਇਆ ਹੋਇਆ, ਇੱਕ ਇੰਨੀ ਕੁ ਸ਼ਾਂਤੀ ਵੱਖਰੀ ਹੀ ਹੈ ਕਿ ਉਹ ਮੈਂ ਜ਼ਬਾਨ ਨਾਲ ਇਸ ਨਾਲ ਬਿਆਨ ਨਹੀਂ ਕਰ ਸਕਦਾ। ਔਰ ਇੰਨਾ ਮਨ ਖੁਸ਼ ਹੈ, ਇੰਨਾ ਅੰਦਰੋਂ ਮਤਲਬ ਹੈਗਾ, ਨਹੀਂ ਤੇ ਰੋਜ਼ ਜਿਹੜੀ ਇਹ ਬ੍ਰਾਂਡ ਦੀ ਪੈਂਟ ਨਹੀਂ ਪਾਣੀ, ਦੂਜੀ ਪਾਣੀ, ਤੀਜੀ ਪਾਣੀ, ਕੁਛ ਵੀ ਨਹੀਂ। ਜੇ ਕਿਤੇ ਪਾਤਸ਼ਾਹ ਦੇ ਅਨੁਸਾਰੀ ਬੰਦਾ ਥੋੜਾ ਬਹੁਤਾ ਵੀ ਹੋ ਸਕਦਾ, ਸਾਰਾ ਤਾਂ ਹੋ ਨਹੀਂ ਸਕਦਾ, ਥੋੜਾ ਬਹੁਤਾ ਵੀ ਹੋਣ ਦੀ ਕੋਸ਼ਿਸ਼ ਕਰੇ ਤੇ ਪ੍ਰਮਾਤਮਾ ਬਹੁਤ ਕੁਛ ਕਰਦਾ।
ਹਾਂ, ਮੈਂ ਵੇਖਿਆ ਜੀ ਤੁਸੀਂ ਮਰੀਜ਼ਾਂ ਦੀ ਵੀ ਚੈੱਕਅਪ ਇਸੇ ਬਾਰੇ ਵਿੱਚ ਕਰ ਰਹੇ ਹੋ,
ਹਾਂ, ਮਰੀਜ਼ਾਂ ਦੀ ਚੈੱਕਅਪ ਵੀ, ਮਰੀਜ਼ ਦਾਖਲ ਵੀ, ਮਰੀਜ਼ਾਂ ਦੇ ਆਪਰੇਸ਼ਨ ਵੀ, ਸਭ ਇਸੇ ਬਾਣੇ 'ਚ ਹੁੰਦੇ ਪਏ ਨੇ।
ਆਪਰੇਸ਼ਨ ਵੀ
ਔਰ ਮਰੀਜ਼ ਸਗੋਂ ਮੇਰੇ ਨਾਲੋਂ ਜ਼ਿਆਦਾ ਖੁਸ਼ ਨੇ।
ਅੱਛਾ।
ਹਾਂ, ਉਹਨਾਂ ਦੀ ਇੱਕ ਜਿਹੜੀ ਸੈਟਿਸਫੈਕਸ਼ਨ ਹੁੰਦੀ ਉਹ ਹੋਰ ਹੋ ਜਾਂਦੀ ਆ ਵੀ ਕੋਈ ਗੁਰੂ ਵਾਲਾ ਆਦਮੀ ਆ, ਔਰ ਇੰਨੇ ਕੁ ਖੁਸ਼ ਨੇ ਕਿ ਮੈਂ ਉਹ ਬਿਆਨ ਨਹੀਂ ਕਰ ਸਕਦਾ।
ਗੁਰੂ ਸਾਹਿਬ ਜੀ ਵੰਸ਼ ਵਿੱਚੋਂ ਜਿਹੜੇ ਘੋੜੇ ਤੁਹਾਨੂੰ ਸੇਵਾ ਲਈ ਮਿਲੇ ਹੋਏ ਆ, ਉਹ ਘੋੜੇ ਇੱਥੇ ਕਿਲ੍ਹਾ ਅਸਤਬਲ ਸਾਡੇ ਪਿਛਲੇ ਪਾਸੇ ਉਹ ਘੋੜੇ ਜਿਹੜੇ ਬੰਨੇ ਹੋਏ ਆ ਸਾਰੇ, ਉਹਨਾਂ ਦੇ ਵੱਖਰੇ ਵੱਖਰੇ ਕਮਰੇ, ਉਹਨਾਂ ਕੂਲਰ ਲਾ ਕੇ ਦਿੱਤੇ ਹੋਏ ਆ ਔਰ ਬਹੁਤ ਵਧੀਆ ਉਹਨਾਂ ਨੂੰ ਰਹਿਣ ਦਾ ਪ੍ਰਬੰਧ, ਔਰ ਉਹਨਾਂ ਦਾ ਰੋਜ਼ ਦਾ ਹਜ਼ਾਰਾਂ ਰੁਪਈਆ ਖਰਚਾ ਜੋ ਤੁਸੀਂ ਆਪਣੇ ਕੋਲੋਂ ਕਰ ਰਹੇ ਹੋ।
ਹਾਂਜੀ ਹਾਂਜੀ, ਕਰਦੇ ਇਸ ਵੇਲੇ 10 ਘੋੜੇ ਨੇ, ਜਿਹਦੇ ਵਿੱਚ ਦੋ ਸਫੇਦ ਘੋੜਾ, ਜਿਸ ਘੋੜੇ ਤੇ ਪਾਤਸ਼ਾਹ ਸੱਚਖੰਡ ਗਮਨ ਹੋਏ ਨੇ ਸਮੇਤ ਘੋੜੇ, ਤੇ ਇੱਕ ਨੀਲਾ ਚਮਕੌਰ ਸਾਹਿਬ ਦੀ ਗੜੀ ਵਿੱਚ ਸ਼ਹੀਦ ਹੋ ਗਿਆ ਸੀ।
ਹਾਂਜੀ। ਜੀ।
ਔਰ ਚਾਰ ਨੇ, ਪੰਜ ਨੇ ਪੰਜਾਂ ਪਿਆਰਿਆਂ ਦੇ, ਇੱਕ ਹੈਗਾ ਜੀ ਮਾਤਾ ਜੀ। ਦੇਖੋ,
ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜੇ ਗੁਰੂ ਸਾਹਿਬ ਦੇ ਘੋੜੇ ਆ ਉਹਨਾਂ ਦੀ ਸੇਵਾ ਤੁਹਾਨੂੰ ਲਾਈ ਗਈ ਵੀ ਤੁਸੀਂ ਲੈ ਕੇ ਪਹੁੰਚੋ। ਔਰ ਮੈਂ ਸੋਚਿਆ ਵੀ ਜਦੋਂ ਤੁਸੀਂ ਸੇਵਾ ਲੈ ਕੇ ਜਾਂਦੇ ਹੋ ਤੇ ਇਹ ਘੋੜਿਆਂ ਦੀ ਕੋਈ ਸੇਵਾ ਵੀ ਤੁਸੀਂ ਰੱਖੀ ਹੋਈ ਹੈ?
ਮਤਲਬ ਇਨਸਾਨ ਦੀਆਂ ਲੋੜਾਂ ਨਹੀਂ ਹੈਗੀਆਂ, ਇਹ ਲੋਕਾਂ ਨੂੰ ਵਿਖਾਉਣ ਦੀਆਂ ਲੋੜਾਂ ਨੇ ਸਾਡੀਆਂ ਕਿ ਸਾਡੀ ਏਡੀ ਵੱਡੀ ਕੋਠੀ ਆ, ਐਡਾ ਵਾਲਾ ਮਾਲ ਹੈ, ਨਹੀਂ ਕਦੇ ਆਏ ਨਹੀਂ। ਇਹ ਸਿਰਫ ਉਹਦੀ ਕਿਰਪਾ ਵਾ।
ਅਜੇ ਤੱਕ ਕਦੀ ਗੋਡਿਆਂ ਦਾ ਜਾਂ ਚੂਲੇ ਬਦਲਣ ਦਾ ਜਾਂ ਰੀੜ੍ਹ ਦੀ ਹੱਡੀ ਦਾ ਸਾਡਾ ਆਪਰੇਸ਼ਨ ਫੇਲ ਨਹੀਂ ਹੋਇਆ ਅਜੇ ਤੱਕ।
ਜੀ ਜੀ।
ਜੇ ਰੀੜ੍ਹ ਦੀ ਹੱਡੀ ਵਿੱਚ ਆਪਰੇਸ਼ਨ ਤੋਂ ਬਾਅਦ ਵੀ ਅਸੀਂ 80% ਮੰਨਦੇ ਹਾਂ, ਬਾਕੀ ਰਿਸਕ ਮੰਨਦੇ ਹਾਂ, 50-50 ਕਹਿ ਲਓ।
ਦਾ ਬਰੀਕ ਦਾ ਨਾੜਾਂ ਹੁੰਦੀਆਂ।
ਨਾੜਾਂ ਨੇ, ਐਕਚੁਅਲੀ ਡਿਊਰਾ ਹੁੰਦਾ ਉੱਥੇ ਵਿੱਚ ਜਿਹੜਾ ਜਾਂਦਾ।
ਜੀ, ਜੀ।
ਜਦੋਂ ਅਸੀਂ ਲੈਮਿਨੈਕਟਮੀ ਕਰਦੇ ਹਾਂ, ਲੈਮਨਾ ਉੱਤੋਂ ਕੱਟਦੇ ਹਾਂ, ਤੇ ਥੱਲੇ ਡਿਊਰਾ ਦੇ ਕੱਟੇ ਜਾਣ ਦੀ ਸੰਭਾਵਨਾ ਹੁੰਦੀ, ਉਹ ਕੱਟਿਆ ਗਿਆ ਤਾਂ ਬੰਦਾ ਖਤਮ ਹੋ ਗਿਆ, ਜਿਹੜਾ ਧੜ ਖਤਮ ਹੋ ਗਿਆ। ਪਰ ਇੰਨਾ ਕਿ ਇੰਸਟਰੂਮੈਂਟ ਜਿਹੜਾ ਹਾਈ ਫਾਈ ਰੱਖਣਾ ਔਰ ਨਹੀਂ ਹੁੰਦਾ ਇਹ ਚੀਜ਼।
ਜੀ ਜੀ।
ਜਦੋਂ ਵੀ ਤੁਰਨਾ, ਸਾਰੇ ਰੱਖਣਾ ਪਾਉਣਾ, ਪਹਿਲਾਂ ਅਰਦਾਸ ਕਰਨੀ ਗੁਰੂ ਰਾਮਦਾਸ ਪਾਤਸ਼ਾਹ ਦੇ, ਸੋਢੀ ਸੁਲਤਾਨਾ, ਫਿਰ ਜਾ ਕੇ ਕੰਮ ਸ਼ੁਰੂ ਕਰਨਾ।
ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਨੂੰ ਅਸੀਂ ਰੂਬਰੂ ਕਰਵਾਉਣ ਜਾ ਰਹੇ ਹਾਂ, ਉਹ ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਪਰ ਉਹਨਾਂ ਨੇ ਆਪਣਾ ਜੀਵਨ ਗੁਰੂ ਪੰਥ ਦੇ ਲੇਖੇ ਲਾ ਦਿੱਤਾ। ਪਹਿਲਾਂ ਵੀ ਬਹੁਤ ਸਾਰੀਆਂ ਸੇਵਾਵਾਂ ਉਹਨਾਂ ਦੀਆਂ ਜੋ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਸਨ ਕਿ ਆਪਣਾ ਘਰ ਪ੍ਰਤੀ ਹਰ ਬੰਦਾ ਕਹਿੰਦਾ ਹੈ ਕਿ ਮੈਂ ਘਰ ਨੂੰ ਵਧੀਆ ਬਣਾ ਲਵਾਂ। ਜੇ ਇੱਕ ਘਰ ਹੈ ਤੇ ਕਹਿੰਦਾ ਚਾਰ ਘਰ ਹੋਰ ਬਣਾ ਲਵਾਂ। ਜੇ ਇੱਕ ਘਰ ਹੈ ਤੇ ਚਾਹੁੰਦਾ ਹੈ ਕਿ ਮੈਂ ਆਹ ਸ਼ਹਿਰ ਵਿੱਚ ਵੀ ਆਪਣੀ ਕੋਠੀ ਖਰੀਦ ਲਵਾਂ, ਦੂਜੇ ਸ਼ਹਿਰ 'ਚ ਵੀ ਕੋਠੀ ਖਰੀਦ ਲਵਾਂ। ਪਰ ਇੱਕ ਸ਼ਖਸੀਅਤ ਐਸੀ ਹੈ ਕਿ ਜਿਹੜਾ ਆਪਣੇ ਘਰ ਦੀ ਕਮਾਈ, ਆਪਣੇ ਜਿੰਨਾ ਜੋਗਾ ਖਾਣ ਜੋਗਾ ਚਾਹੀਦਾ ਉਹ ਰੱਖ ਕੇ ਬਾਕੀ ਸਭ ਕੁਝ ਗੁਰੂ ਦੇ ਲੇਖੇ ਲਾ ਦਿੰਦਾ ਹੈ। ਔਰ ਕਰੋੜਾਂ ਦੀ ਸੇਵਾ ਪਟਨਾ ਸਾਹਿਬ ਕੀਤੀ ਹੈ, ਕਰੋੜਾਂ ਦੀ ਸੇਵਾ ਹਜੂਰ ਸਾਹਿਬ ਕੀਤੀ ਹੈ। ਔਰ ਹਜੂਰ ਸਾਹਿਬ ਦੀ ਧਰਤੀ ਤੋਂ ਉਹਨਾਂ ਨੂੰ ਬਹੁਤ ਵੱਡੀ ਸੇਵਾ ਕਿਲ੍ਹਾ ਅਸਤਬਲ ਦੇ ਰੂਪ ਵਿੱਚ ਗੁਰੂ ਸਾਹਿਬ ਜੀ ਦੇ ਘੋੜਿਆਂ ਦੀ ਸੇਵਾ, ਜਿਨ੍ਹਾਂ ਦਾ ਰੋਜ਼ ਦਾ ਖਰਚਾ ਹਜ਼ਾਰਾਂ ਵਿੱਚ ਹੈ, ਉਹਨਾਂ ਦੀ ਸੇਵਾ ਕਰਦੇ ਨੇ। ਪਰ ਉਹਨਾਂ ਘੋੜਿਆਂ ਤੇ ਕਦੀ ਵੀ ਸਵਾਰੀ ਨਹੀਂ ਕੀਤੀ ਜਾਂਦੀ। ਸੁੱਚੇ ਘੋੜੇ ਆ ਔਰ ਉਹ ਘੋੜੇ ਅੱਜ ਸਾਡੀ ਸਿੱਖ ਕੌਮ ਦੀ ਸ਼ਾਨ ਬਣੇ ਹੋਏ ਆ, ਖਿੱਚ ਦਾ ਕੇਂਦਰ ਬਣੇ ਹੋਏ ਆ। ਔਰ ਉਹਨਾਂ ਘੋੜਿਆਂ ਨੂੰ ਹੋਲੇ ਮਹੱਲੇ ਦੀ ਧਰਤੀ ਤੇ ਵੀ ਲੋਕਾਂ ਨੇ ਬੜਾ ਸਲਾਹਿਆ। ਵਿਸਾਖੀ ਦੀ ਧਰਤੀ ਤਲਵੰਡੀ ਸਾਹਿਬ, ਸਾਬੋ ਕੀ ਤਲਵੰਡੀ ਵਿਖੇ ਵੀ ਬਹੁਤ ਸਲਾਹਨਾ ਦੇ ਯੋਗ ਬਣੇ ਆ। ਹੁਣ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸੱਦਾ ਆਇਆ ਹੈ ਕਿ ਫਤਿਹ ਮਾਰਚ ਵਿੱਚ ਵੀ ਜੋ ਗੁਰੂ ਸਾਹਿਬ ਜੀ ਦੇ ਘੋੜੇ ਹਨ, ਉਹਨਾਂ ਦੀ ਅੰਸ਼ ਵੰਸ਼ ਵਿੱਚੋਂ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘੋੜਿਆਂ ਦੀ ਅੰਸ਼ ਵੰਸ਼ ਵਿੱਚੋਂ ਉਹ ਘੋੜੇ ਦਿੱਲੀ ਫਤਿਹ ਮਾਰਚ ਵਿੱਚ ਵੀ ਲਿਆਂਦੇ ਜਾਣ। ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਵਾ ਰਹੇ ਹਾਂ, ਤੁਸੀਂ ਉਹਨਾਂ ਨੂੰ ਆਪੇ ਪਹਿਚਾਨ ਲਿਓ, ਕਿਉਂਕਿ ਪਹਿਚਾਨ ਵਿੱਚ ਨਹੀਂ ਆਉਣੇ। ਉਹਨਾਂ ਨੇ ਆਪਣਾ ਜੀਵਨ ਬਿਲਕੁਲ ਬਦਲ ਦਿੱਤਾ ਔਰ ਗੁਰੂ ਦੇ ਬਾਣੇ ਵਿੱਚ ਹੀ ਉਹ ਇਸ ਗੁਰੂ ਤੇਗ ਬਹਾਦਰ ਹੋਸਪਿਟਲ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ, ਜੋ ਹੱਡੀਆਂ ਦਾ ਔਰ ਗੋਡਿਆਂ ਦਾ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਜਿੱਥੇ ਮਾਹਰ ਕੀਤਾ ਜਾਂਦਾ ਹੈ ਔਰ ਉਹ ਮਸ਼ੀਨਾਂ ਜਿਹੜੀਆਂ ਪੰਜਾਬ 'ਚ ਕਿਤੇ ਨਹੀਂ ਤੁਹਾਨੂੰ ਮਿਲਣਗੀਆਂ, ਉਹ ਟੂਲ ਵਰਤੇ ਜਾਂਦੇ ਆ ਜਿਹੜੇ ਬਿਲਕੁਲ ਓਰੀਜਨਲ ਔਰ ਜਿਨ੍ਹਾਂ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ, ਪਰ ਫਿਰ ਵੀ ਉਹ ਵਾਜਬ ਰੇਟਾਂ ਤੇ ਇੱਥੇ ਵਰਤ ਕੇ ਆਪਣੇ ਜਿਹੜੇ ਮਰੀਜ਼ ਆਉਂਦੇ ਆ, ਉਹਨਾਂ ਮਰੀਜ਼ਾਂ ਦੀ ਸੇਵਾ ਕਰਦੇ ਆ। ਔਰ ਕਈ ਵਾਰ ਮਰੀਜ਼ਾਂ ਕੋਲ ਕਮਰੇ ਦਾ ਕਿਰਾਇਆ ਵੀ ਨਹੀਂ ਲਿਆ ਜਾਂਦਾ ਤੇ ਬਹੁਤ ਸਾਰੇ ਮਰੀਜ਼ ਇੱਥੇ ਸੇਵਾ ਦਾ ਲਾਹਾ ਲੈ ਚੁੱਕੇ ਆ। ਮੇਰੇ ਨਾਲ ਬਹੁਤ ਸਤਿਕਾਰਯੋਗ ਡਾਕਟਰ ਗੁਰਵਿੰਦਰ ਸਿੰਘ ਜੀ ਸਮਰਾ ਕਰਤਾਰਪੁਰ ਵਾਲੇ ਜੁੜੇ ਹਨ। ਆਓ ਉਹਨਾਂ ਦੇ ਰੂਬਰੂ ਤੁਹਾਨੂੰ ਕਰਵਾਉਂਦੇ ਆ, ਜੋ ਬਿਲਕੁਲ ਅੱਜ ਉਹਨਾਂ ਦਾ ਜੀਵਨ ਬਦਲ ਚੁੱਕਾ ਹੈ ਔਰ ਗੁਰੂ ਦੇ ਬਾਣੇ ਵਿੱਚ ਸਜ ਚੁੱਕੇ ਆ। ਡਾਕਟਰ ਗੁਰਵਿੰਦਰ ਸਿੰਘ ਜੀ ਸਮਰਾ, ਆਓ ਫਤਿਹ ਬੁਲਾਈਏ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ
ਜੀ,
ਦੇਖ ਕੇ ਬੜੀ ਖੁਸ਼ੀ ਹੋਈ ਹੈ। ਇੱਕ ਤਾਂ ਦਾੜ੍ਹਾ ਪ੍ਰਕਾਸ਼ ਹੋ ਗਿਆ ਇੱਕ ਸਤਿਗੁਰਾਂ ਨੇ ਨੀਲੰਬਰ ਬਾਣਾ, ਨੀਲਾ ਬਾਣਾ ਬਖਸ਼ ਦਿੱਤਾ ਔਰ ਇਹ ਬਾਣੇ ਵਿੱਚ ਕਿਵੇਂ ਲੱਗਦਾ ਕਿ ਪਹਿਲਾਂ ਦੱਸੋ ਮਨ ਨੂੰ ਸਕੂਨ ਕਿੱਦਾਂ ਦਾ ਲੱਗਦਾ ਵੀ ਪਹਿਲਾਂ ਵੀ ਤੁਸੀਂ ਡਾਕਟਰ ਹੀ ਸੀਗੇ, ਹੁਣ ਵੀ ਡਾਕਟਰ ਹੋ, ਅੰਦਰ ਤਾਂ ਡਾਕਟਰ ਵਾਲਾ ਉਹ ਤੁਹਾਡੀ ਸਟੱਡੀ ਤੇ ਉਹੀ ਹੈ, ਪਰ ਹੁਣ ਇਸ ਬਾਣੇ ਵਿੱਚ ਆ ਕੇ ਕਿਵੇਂ ਦਾ ਮਹਿਸੂਸ ਹੋ ਰਿਹਾ?
ਜੀ, ਜੀ। ਜਿਸ ਦਿਨ ਦਾ ਵੀ ਇਹ ਤਲਵੰਡੀ ਸਾਬੋ ਤੋਂ ਵਿਸਾਖੀ ਦਿਨ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਔਰ ਜਿਸ ਦਿਨ ਦਾ ਵੀ ਬਾਣਾ ਪਾਇਆ ਹੋਇਆ, ਦਮਾਲਾ ਸਜਾਇਆ ਹੋਇਆ, ਇੱਕ ਇੰਨੀ ਕੁ ਸ਼ਾਂਤੀ ਵੱਖਰੀ ਹੀ ਹੈ ਕਿ ਉਹ ਮੈਂ ਜ਼ਬਾਨ ਨਾਲ ਇਸ ਨਾਲ ਬਿਆਨ ਨਹੀਂ ਕਰ ਸਕਦਾ। ਔਰ ਇੰਨਾ ਮਨ ਖੁਸ਼ ਹੈ, ਇੰਨਾ ਅੰਦਰੋਂ ਮਤਲਬ ਹੈਗਾ, ਨਹੀਂ ਤੇ ਰੋਜ਼ ਜਿਹੜੀ ਇਹ ਬ੍ਰਾਂਡ ਦੀ ਪੈਂਟ ਨਹੀਂ ਪਾਣੀ, ਦੂਜੀ ਪਾਣੀ, ਤੀਜੀ ਪਾਣੀ, ਕੁਛ ਵੀ ਨਹੀਂ ਸੀ।
ਉਹ ਕੱਪੜੇ ਆ ਕਮੀਜ਼ ਦੇ ਨਾਲ ਪੱਗ ਬੰਨ੍ਹਣੀ ਹੈ, ਆ ਰੰਗ ਦੀ ਬੰਨ੍ਹਣੀ ਹੈ ਨਾ।
ਹੁਣ ਪਾਤਸ਼ਾਹ ਨੇ ਜਿਹੜੇ ਦਿੱਤੇ ਨੇ, ਬਸ ਉਹੀ ਬਾਣੇ ਦੇ ਵਿੱਚ ਪਾਣੇ ਨੇ। ਪਰ ਇੰਨੀ ਕੁ ਸ਼ਾਂਤੀ ਹੈ, ਜੇ ਕਿਤੇ ਪਾਤਸ਼ਾਹ ਦੇ ਅਨੁਸਾਰੀ ਬੰਦਾ ਥੋੜ੍ਹਾ ਬਹੁਤਾ ਵੀ ਹੋ ਸਕੇ ਨਾ, ਸਾਰਾ ਤਾਂ ਹੋ ਨਹੀਂ ਸਕਦਾ, ਥੋੜ੍ਹਾ ਬਹੁਤਾ ਵੀ ਹੋਣ ਦੀ ਕੋਸ਼ਿਸ਼ ਕਰੇ ਤੇ ਪ੍ਰਮਾਤਮਾ ਬਹੁਤ ਕੁਛ ਕਰ ਦਿੰਦਾ। ਇਹ ਸਭ ਉਸੇ ਦੀ ਖੇਡ ਹੈ। ਨਹੀਂ ਸਾਡੀ ਕੀ ਔਕਾਤ ਸੀਗੇ ਕਿ ਅਸੀਂ ਜਿਹੜਾ ਹੈਗਾ ਜੀ ਦਾੜ੍ਹਾ ਵੀ ਕੱਟਦੇ ਸੀ ਪਹਿਲਾਂ, ਸਿਰ ਤੇ ਪੱਗ ਵੀ ਨਹੀਂ ਸੀ ਬੰਨ੍ਹਦੇ, ਫਿਰ ਪੱਗ ਬੰਨ੍ਹਣ ਲੱਗ ਪਏ, ਫਿਰ ਅੰਮ੍ਰਿਤ ਛਕ ਲਿਆ। ਅੰਮ੍ਰਿਤ ਤੋਂ ਬਾਅਦ ਪਾਤਸ਼ਾਹ ਨੇ ਬਾਣੇ ਦੀ ਦੇ ਦਿੱਤੀ।
ਔਰ ਇਹ ਵੀ ਨਹੀਂ ਵੀ ਕਿਤੇ ਧਾਰਮਿਕ ਤੇ ਜਾਣਾ ਤੇ ਬਾਣਾ ਪਾ ਲੈਣਾ ਤੇ ਮੁੜ ਕੇ ਨਹੀਂ। ਇਸੇ ਬਾਣੇ ਵਿੱਚ ਹੀ ਮਰੀਜ਼ਾਂ ਨੂੰ ਚੈੱਕ ਕਰਦਾ।
ਹਾਂ, ਮੈਂ ਵੇਖਿਆ ਜੀ, ਤੁਸੀਂ ਮਰੀਜ਼ਾਂ ਦੀ ਵੀ ਚੈੱਕਅਪ ਇਸੇ ਬਾਣੇ ਵਿੱਚ ਕਰ ਰਹੇ ਹੋ।
ਮਰੀਜ਼ਾਂ ਦੀ ਚੈੱਕਅਪ ਵੀ, ਮਰੀਜ਼ ਦਾਖਲ ਵੀ, ਮਰੀਜ਼ਾਂ ਦੇ ਆਪਰੇਸ਼ਨ ਸਭ ਇਸੇ ਬਾਣੇ 'ਚ ਹੁੰਦੇ ਪਏ ਨੇ।
ਆਪਰੇਸ਼ਨ ਵੀ ਹੈ।
ਔਰ ਮਰੀਜ਼ ਸਗੋਂ ਮੇਰੇ ਨਾਲੋਂ ਜ਼ਿਆਦਾ ਖੁਸ਼ ਨੇ।
ਅੱਛਾ।
ਹਾਂ, ਉਹਨਾਂ ਦੀ ਇੱਕ ਜਿਹੜੀ ਸੈਟਿਸਫੈਕਸ਼ਨ ਹੁੰਦੀ, ਉਹ ਹੋਰ ਹੋ ਜਾਂਦੀ ਆ ਵੀ ਕੋਈ ਗੁਰੂ ਵਾਲਾ ਆਦਮੀ ਆ। ਔਰ ਇੰਨੇ ਕੁ ਖੁਸ਼ ਨੇ ਕਿ ਮੈਂ ਉਹ ਬਿਆਨ ਨਹੀਂ ਕਰ ਸਕਦਾ ਹੈ।
ਜੀ, ਅੱਜ ਜਿਹੜੀ ਆਪਾਂ ਇੱਥੇ ਗੱਲਬਾਤ ਕਰ ਰਹੇ ਆ, ਪਿਛਲੇ ਦਿਨੀਂ ਹੋਲੇ ਮਹੱਲੇ ਤੇ ਗੁਰੂ ਸਾਹਿਬ ਜੀ ਦੀ ਅੰਸ਼ ਵੰਸ਼ ਵਿੱਚੋਂ ਜਿਹੜੇ ਘੋੜੇ ਤੁਹਾਨੂੰ ਸੇਵਾ ਲਈ ਮਿਲੇ ਹੋਏ ਆ, ਉਹ ਘੋੜੇ ਇੱਥੇ ਕਿਲ੍ਹਾ ਅਸਤਬਾਦ ਸਾਡੇ ਪਿਛਲੇ ਪਾਸੇ ਉਹ ਘੋੜੇ ਜਿਹੜੇ ਬੰਨ੍ਹੇ ਹੋਏ ਆ ਸਾਰੇ, ਹਾਂਜੀ, ਉਹਨਾਂ ਦੇ ਵੱਖਰੇ ਵੱਖਰੇ ਕਮਰੇ, ਉਹਨਾਂ ਦੇ ਵੱਖਰੇ ਵੱਖਰੇ ਕੂਲਰ ਲਾ ਕੇ ਦਿੱਤੇ ਹੋਏ ਆ ਔਰ ਬਹੁਤ ਵਧੀਆ ਉਹਨਾਂ ਨੂੰ ਰਹਿਣ ਦਾ ਪ੍ਰਬੰਧ ਔਰ ਉਹਨਾਂ ਦਾ ਰੋਜ਼ ਦਾ ਹਜ਼ਾਰਾਂ ਰੁਪਈਆ ਖਰਚਾ ਜੋ ਤੁਸੀਂ ਆਪਣੇ ਕੋਲੋਂ ਕਰ ਰਹੇ ਹੋ।
ਇਹ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰ ਰਿਹਾ, ਆਪਾਂ ਨੂੰ ਪਤਾ ਹੀ ਕੁਛ ਨਹੀਂ। ਕਿੱਥੋਂ ਲਿਆਉਂਦਾ ਉਹ, ਕਿੱਥੋਂ ਕਰਦਾ, ਕੀ ਕਰਦਾ, ਉਹਦੀਆਂ ਉਹੀ ਜਾਣੇ, ਆਪਣੇ ਪੱਲੇ ਕੁਛ ਨਹੀਂ।
ਜੀ, ਜਿਹੜੀ ਹੋਲੇ ਮਹੱਲੇ ਤੇ ਵੀ ਇਹ ਬਹੁਤ ਖਿੱਚ ਦਾ ਕੇਂਦਰ ਬਣੇ, ਤਲਵੰਡੀ ਸਾਬੋ ਵੀ ਇਹ ਘੋੜਿਆਂ ਨੂੰ ਸ਼੍ਰੋਮਣੀ ਕਮੇਟੀ ਨੇ ਆਪ ਜਿਹੜਾ ਕਿਹਾ ਸੀ ਵੀ ਇੱਥੇ ਪਹੁੰਚੋ। ਹੁਣ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸੱਦਾ ਆਇਆ ਕਿ ਜੋ 20 ਅਪ੍ਰੈਲ ਨੂੰ ਫਤਿਹ ਮਾਰਚ ਲਾਲ ਕਿਲ੍ਹੇ ਤੇ ਕੱਢਿਆ ਜਾ ਰਿਹਾ, ਉਹਦੇ ਵਿੱਚ ਵੀ ਤੁਹਾਡੇ ਘੋੜੇ ਜਿਹੜੇ ਆ ਉੱਥੇ ਬੁਲਾਏ ਆ ਉਹਨਾਂ ਨੇ, ਲੈ ਕੇ ਜਾਓਗੇ ਉੱਥੇ?
ਇੱਕ ਤਾਂ ਇਹ ਵੀ ਘੋੜੇ ਸਾਡੇ ਨੇ। ਇਹ ਘੋੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨੇ। ਜੀ। ਜਿਸ ਤਰ੍ਹਾਂ ਅੱਗੇ ਤੋਂ ਅੱਗੇ ਗੱਦੀ ਚੱਲਦੀ ਆ ਰਹੀ ਹੈ, ਹੁਣ ਜਿਹੜਾ ਨੀਲਾ ਘੋੜਾ ਹੈ, ਉਹਦੀ ਗੱਦੀ ਉੱਥੇ ਪਾਤਸ਼ਾਹ ਦਾ, ਮਤਲਬ ਇੱਕ ਨਹੀਂ, ਪਾਤਸ਼ਾਹ ਦੇ ਕਈ ਤਰ੍ਹਾਂ ਦੇ ਘੋੜੇ ਹੁੰਦੇ ਸਨ। ਠੀਕ ਹੈ, ਜਿਸ ਤਰ੍ਹਾਂ ਅਬਲਖ ਘੋੜਾ ਸੀਗਾ ਤੇ ਅਬਲਖ ਘੋੜੇ ਦੀ ਥਾਂ ਤੇ ਬਾਬਾ ਅਨਮੋਲ ਸਿੰਘ ਹੈ ਹਜ਼ੂਰ ਸਾਹਿਬ, ਉਹਨਾਂ ਦੇ ਗੱਦੀ ਲੱਗਦੀ ਹੈਗੀ ਹੈ। ਮਤਲਬ ਕਿ ਇੱਦਾਂ ਹੀ ਸਾਰੇ ਘੋੜਿਆਂ ਦੇ ਚੱਲਦੇ ਆ ਰਹੇ ਆ। ਜੀ। ਇਹ ਇੱਕ ਘੋੜੇ ਜਿੰਨੇ ਸੁੱਚੇ ਸੀਗੇ, ਮਾਲਕਾਂ ਦੀ ਮੌਜ ਕਰਨਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸੀ। ਉਹਨਾਂ ਕੀਤਾ, ਕਹਿੰਦੇ ਜੀ ਸਮਰੇ ਨੂੰ ਘੋੜੇ ਦੇ ਦਿਓ। ਅੱਛਾ। ਘੋੜੇ ਲੈ ਆਂਦੇ, ਘੋੜਿਆਂ ਬਾਰੇ ਸਾਨੂੰ ਪਤਾ ਕੋਈ ਨਹੀਂ। ਲਿਆਣ ਕੇ ਬੰਨ੍ਹ ਲਏ, ਇਹਨਾਂ ਜੋ ਵੀ ਪਾਉਣਾ, ਇੱਕ ਐਕਸਪਰਟ ਬੁਲਾਏ ਵੀ ਕਿੱਦਾਂ ਕਰਨਾ, ਕੀ ਨਹੀਂ ਕਰਨਾ ਹੈਗਾ। ਉਹ ਪਾਏ, ਉਹ ਐਕਸਪਰਟ ਹੋ ਗਏ। ਮੁੜ ਕੇ ਅਗਲੀ ਵਾਰੀ ਗਏ, ਕਹਿੰਦੇ ਦੋ ਹੋਰ ਦੇ ਦਿਓ। ਅੱਛਾ। ਕਰਦੇ ਕਰਾਉਂਦੇ ਜੀ ਇਸ ਵੇਲੇ 10 ਘੋੜੇ ਨੇ। ਹਾਂਜੀ। ਜਿਹਦੇ ਵਿੱਚ ਇੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੈ, ਦੋ, ਇੱਕ ਕਮੇਦ ਘੋੜਾ, ਜਿਸ ਘੋੜੇ ਤੇ ਪਾਤਸ਼ਾਹ ਸੱਚਖੰਡ ਗਮਨ ਹੋਏ ਨੇ ਸਮੇਤ ਘੋੜੇ, ਤੇ ਇੱਕ ਨੀਲਾ, ਜਿਹੜਾ ਨੀਲਾ ਸੀ ਉਹ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਿਆ ਸੀ। ਜੀ। ਔਰ ਚਾਰ ਨੇ ਚਾਰੇ ਸਾਹਿਬਜ਼ਾਦਿਆਂ ਦੇ, ਪੰਜ ਨੇ ਪੰਜਾਂ ਪਿਆਰਿਆਂ ਦੇ, ਤੇ ਇੱਕ ਹੈਗਾ ਜੀ ਮਾਤਾ ਜੀ ਦਾ, ਮਾਤਾ ਗੁਜਰ ਕੌਰ ਜੀ ਦਾ। ਦੇਖੋ ਕਿੰਨੀ ਵੱਡੀ اک کرپا ہے وی جس دھرتی ਤੇ ਬੈਠੇ ਆ ਨਾ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਨਕੇ ਨੇ। ਜੀ। ਔਰ ਸਾਨੂੰ ਸ਼ਾਇਦ ਇਹ ਵੀ ਨਹੀਂ ਪਤਾ, ਮੈਂ ਇੱਕ ਵਾਰੀ ਕਿਸੇ ਨੂੰ ਪੁੱਛ ਬੈਠਾ, ਉਹ ਵੀ ਅਹੁਦੇਦਾਰ ਸੀਗਾ।
ਮਾਤਾ ਗੁਜਰ ਕੌਰ ਵਿਆਹ ਕੇ ਵੀ ਇੱਥੇ ਆਏ ਸੀਗੇ?
ਹਾਂ, ਵਿਆਹ ਕੇ ਵੀ ਇੱਥੇ, ਵਿਆਹ ਹੀ, ਬਰਾਤ ਹੀ ਇੱਥੇ ਉਤਰੀ ਸੀ।
ਬਰਾਤ ਇੱਥੇ ਆਈ।
ਬਰਾਤ ਇੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪ੍ਰਾਹੁਣਾ ਆਉਣ ਆਏ ਨੇ। ਉਸ ਵੇਲੇ ਦਾ ਇਤਿਹਾਸਕਾਰ ਹੈ ਮੁਹੱਸਲ ਫਾਨੀ। ਜਦੋਂ ਤੁਸੀਂ ਉਸ ਮੁਹੱਸਲ ਖਾਨੀ ਨੂੰ ਪੜ੍ਹਦੇ ਹੋ ਨਾ, ਤਾਂ ਪਤਾ ਲੱਗ ਜਾਂਦਾ ਕਿ ਐਗਜ਼ੈਕਟ ਉਹੀ ਜਗ੍ਹਾ ਜਿੱਥੇ ਗੁਰੂ ਤੇਗ ਬਹਾਦਰ ਹੌਸਪੀਟਲ ਬਣਿਆ, ਇੱਥੇ ਬਰਾਤ ਉਤਰੀ ਸੀ। ਇੱਥੋਂ ਅੱਗੇ ਜਿਹੜੇ ਸ਼ਹਿਰ ਵਾਲੇ ਹੁੰਦੇ ਸੀਗੇ, ਉਹਨਾਂ ਕਿਸੇ ਨੇ ਇੱਕ ਘੋੜੇ ਲੈ ਲਏ, ਕਿਸੇ ਨੇ ਦੋ ਘੋੜੇ ਲੈ ਲਏ, ਉਹ ਲੈ ਲੈਣੇ ਤੇ ਆਪਣੀ ਉਹਨਾਂ ਦੀ ਸੇਵਾ ਕਰਨੀ। ਜੀ। ਔਰ ਪਾਤਸ਼ਾਹ ਨੇ ਪਹਿਲਾਂ ਹੀ ਖੇਡ ਐਸੀ ਰਚਾਈ ਹੈ ਕਿ ਉੱਥੇ ਪਹਿਲਾਂ ਹੀ ਨਾਂ ਸ਼੍ਰੀ ਗੁਰੂ ਤੇਗ ਬਹਾਦਰ ਹੌਸਪੀਟਲ ਲਿਖਿਆ ਪਿਆ। ਜੀ। ਫਿਰ ਸਾਡਾ ਉੱਥੇ ਕੀ ਹੋਇਆ?
ਜੀ, ਜੀ।
ਤੇ ਜੇ ਆਹ ਜਗ੍ਹਾ ਸੀ ਤੇ ਇਹਦੇ ਵਿੱਚ ਹੋਟਲ ਬਣਾਇਆ, ਕਈ ਕੁਝ ਸੀਗਾ, ਸਭ ਕੁਝ ਢਾਹ ਕੇ ਪਰਾਂ ਮਾਰਿਆ। ਇੱਥੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਨਾਨਕੇ ਹੋਣ ਤੇ ਨਾਨਕਿਆਂ ਵਿੱਚ ਉਹਨਾਂ ਦੇ ਨਾਂ ਦਾ ਕਿਲ੍ਹਾ ਨਾ ਹੋਵੇ। ਕਿਉਂਕਿ ਜਿੰਨੇ ਵੀ ਸਾਡੇ ਪੁਰਾਣੇ ਕਿਲ੍ਹੇ ਸੀ ਨਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਬਹੁਤੇ ਤੋੜ ਦਿੱਤੇ ਗਏ। ਜੀ। ਸੰਗਮਰਮਰ ਲਾ ਦਿੱਤਾ ਗਿਆ। ਜਿਹੜੀ ਨਵੀਂ ਜਨਰੇਸ਼ਨ ਹੈ ਨਾ, ਉਹ ਅੱਜ ਕੱਲ੍ਹ ਚਾਹੁੰਦੀ ਹੈ ਕਿ ਸਾਡੇ ਗੁਰੂ ਦਾ ਰਹਿਣ ਸਹਿਣ ਕਿਹੋ ਜਿਹਾ ਸੀਗਾ। ਇਸੇ ਤਰ੍ਹਾਂ ਹੀ ਜੰਗਲ ਜਿੱਦਾਂ ਹੁੰਦਾ ਸੀ, ਇਸੇ ਤਰ੍ਹਾਂ ਹੀ ਆਹ ਪੌਦਿਆਂ ਦਾ ਲਾ ਲਾ ਕੇ ਜੰਗਲ ਬਣਾਇਆ ਹੈਗਾ। ਜੰਗਲ ਬਣਾ ਕੇ ਫਿਰ ਦਰਬਾਰੇ ਆਮ ਹੈ, ਜਿੱਥੇ ਪਾਤਸ਼ਾਹ ਆਮ ਆਦਮੀਆਂ ਨੂੰ ਮਿਲਦੇ ਹੁੰਦੇ ਸੀ।
ਜੀ, ਜੀ।
ਕੋਈ ਬਹੁਤਾ ਖਾਸ ਹੋਣਾ ਤਾਂ ਉਹਦੇ ਅਗਲੇ ਬੰਨੇ ਦਰਬਾਰੇ ਖਾਸ ਹੈ। ਉਸ ਤੋਂ ਅੱਗੇ ਪਾਤਸ਼ਾਹ ਜੀ ਦਾ ਕਮਰਾ ਹੈ ਤੇ ਨਾਲ ਹੀ ਤੋਸ਼ਾਖਾਨਾ।
ਤੋਸ਼ਾਖਾਨਾ।
ਜਿੱਥੇ ਹਥਿਆਰ ਰੱਖਦੇ ਹੁੰਦੇ ਸੀ। ਨਾਲ ਹੀ ਪੰਜਾਂ ਪਿਆਰਿਆਂ ਦੇ ਪੰਜ ਕਮਰੇ ਨੇ। ਇਸੇ ਤਰ੍ਹਾਂ ਉੱਪਰ ਸਾਰੇ ਬਣੇ ਹੁੰਦੇ। ਔਰ ਇੱਕ ਬੁਰਜ ਹੁੰਦਾ ਸੀ। ਜੀ। ਬੁਰਜ ਹਰ ਇੱਕ ਦੀ ਜਗ੍ਹਾ ਤੇ ਹੁੰਦਾ ਸੀ ਕਿ ਬੁਰਜ ਦਾ ਮਤਲਬ ਇਹ ਸੀ ਕੋਈ ਵੀ ਦੁਸ਼ਮਣ, ਉੱਤੇ ਇੱਕ ਬੰਦਾ ਹਮੇਸ਼ਾ ਪਹਿਰਾ ਦਿੰਦਾ ਸੀ। ਕੋਈ ਵੀ ਦੁਸ਼ਮਣ ਆਵੇ, ਉਹਦਾ ਪਤਾ ਲੱਗ ਜਾਵੇ।
ਜੀ, ਜੀ।
ਇਸ ਕਰਕੇ ਕੀਤਾ ਜਾਂਦਾ ਸੀ। ਜੇ ਦਰਵਾਜ਼ਾ ਵਾ ਤੇ ਉਹ ਹਮੇਸ਼ਾ 24 ਫੁੱਟ ਉੱਚਾ ਹੁੰਦਾ ਸੀ, 24-25 ਫੁੱਟ। ਜੇ ਪਾਤਸ਼ਾਹ ਹਾਥੀ ਦੇ ਉੱਪਰ ਜਦੋਂ ਚੌਰ ਵੀ ਲੱਗ ਕੇ ਆਉਂਦਾ ਹੈਗਾ, ਤੇ ਕਿਤੇ ਪਾਤਸ਼ਾਹ ਦਾ ਉਹ ਚੌਰ ਵੀ ਉੱਪਰ ਨਾ ਖਹਿ ਜਾਵੇ।
ਜੀ, ਜੀ, ਜੀ।
ਇਸ ਕਾਰਨ ਕਰਕੇ ਆਹ ਜਿਹੜੇ ਹੈਗੇ ਸੀ ਉਹ 25 ਫੁੱਟ ਸੀ, ਇਹ ਵੀ 25 ਫੁੱਟ ਹੀ ਦਰਵਾਜ਼ਾ ਹੈ।
ਜੀ, ਜੀ। ਆਹ ਕਿਲ੍ਹਾ ਅਸਤਬਲ ਦਾ ਜਿਹੜਾ ਦਰਵਾਜ਼ਾ ਤੇ ਨਿਸ਼ਾਨ ਸਾਹਿਬ ਵੀ ਦੋ ਲੱਗੇ ਹੋਏ ਆ ਇੱਥੇ ਨਾ।
25 ਫੁੱਟ ਹੈ। ਨਿਸ਼ਾਨ ਸਾਹਿਬ ਮੀਰੀ ਪੀਰੀ ਦੇ ਲੱਗਣੇ ਆ।
ਹਾਂ, ਜੀ, ਜੀ, ਜੀ। ਵੇਖੋ ਡਾਕਟਰ ਸਾਹਿਬ, ਜਿਹੜਾ ਫਤਿਹ ਮਾਰਚ ਦਿੱਲੀ ਦੀ ਧਰਤੀ ਤੇ ਹੋ ਰਿਹਾ ਵਾ, ਜੀ। 20 ਮਾਰਚ, 20 ਅਪ੍ਰੈਲ ਨੂੰ ਹੋ ਰਿਹਾ ਨਾ, ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜੇ ਗੁਰੂ ਸਾਹਿਬ ਦੇ ਅੰਸ਼ ਬੰਸ਼ ਵਿੱਚੋਂ ਘੋੜੇ ਆ, ਉਹਨਾਂ ਦੀ ਸੇਵਾ ਤੁਹਾਨੂੰ ਲਾਈ ਗਈ ਵੀ ਤੁਸੀਂ ਲੈ ਕੇ ਪਹੁੰਚੋ। ਔਰ ਮੈਂ ਸੋਚਿਆ ਵੀ ਜਦੋਂ ਤੁਸੀਂ ਸੇਵਾ ਲੈ ਕੇ ਜਾਂਦੇ ਹੋ ਤੇ ਇਹ ਘੋੜਿਆਂ ਦੀ ਕੋਈ ਸੇਵਾ ਵੀ ਤੁਸੀਂ ਰੱਖੀ ਹੋਈ ਹੈ ਜਾਂ?
ਨਹੀਂ।
ਜੀ।
ਕੋਈ ਘੋੜਿਆਂ ਦੀ ਸੇਵਾ ਨਹੀਂ ਰੱਖੀ ਜੀ। ਇੱਕ ਤਾਂ ਅਸੀਂ ਕਿਸੇ ਨੂੰ ਦਿੰਦੇ ਨਹੀਂ, ਜੇ ਕੋਈ ਕਹਵੇ ਮੈਂ ਨਹੀਂ ਖੜ੍ਹਦੇ, ਨਹੀਂ।
ਆਪ ਖੁਦ ਨਾਲ ਜਾਂਦਾ। ਅੱਛਾ, ਆਪਣੇ ਆਦਮੀ ਜਾਂਦੇ ਨੇ।
ਜੀ।
ਆਪਣਾ ਹੀ ਟਰੱਕ ਹੈ ਸਾਡਾ, ਉਹਦੇ ਵਿੱਚ ਜਾਂਦੇ ਆ। ਕਿਸੇ ਕੋਲੋਂ, ਕਿਸੇ ਵੀ ਵਿਅਕਤੀ ਕੋਲੋਂ, ਭਾਵੇਂ ਕਮੇਟੀ ਹੋਵੇ, ਕੋਈ ਨਾ ਹੋਵੇ, ਕਿਸੇ ਕੋਲੋਂ ਟਰੱਕ ਦਾ ਵੀ ਕਿਰਾਇਆ, ਤੇਲ ਵੀ, ਕੁਛ ਵੀ ਨਹੀਂ ਲੈਣਾ।
ਅੱਛਾ, ਇਹ ਗੱਲ ਬੜੀ ਕਲੀਅਰ ਤੁਸੀਂ ਕਰ ਦਿੱਤੀ ਵੀ ਜਿਹੜੇ ਤੁਸੀਂ ਘੋੜਿਆਂ ਦੀ ਸੇਵਾ ਲੈ ਕੇ ਜਾਂਦੇ ਹੋ, ਹਾਂ, ਕੋਈ ਪੈਸਾ ਲੈਂਦੇ ਨਹੀਂ ਤੁਸੀਂ।
ਲੈਂਦੇ ਨਹੀਂ।
ਤੁਹਾਡੇ ਨਾਂ ਤੇ ਕੋਈ ਲੈ ਵੀ ਨਾ ਲਵੇ।
ਹਾਂ, ਇਹੀ ਹੈ ਕਿ ਲੈ ਵੀ ਨਾ ਲਵੇ। ਹਾਂ। ਠੀਕ ਹੈ। ਔਰ ਦੂਸਰੀ ਚੀਜ਼ ਹੈ ਵੀ ਅਸੀਂ ਇੱਥੋਂ ਹੀ ਆਪਣਾ ਜਿੰਨਾ ਉਹਨਾਂ ਦਾ ਰਾਸ਼ਨ ਹੁੰਦਾ, ਖਾਣ ਦਾ, ਪੀਣ ਦਾ, ਉਹਨਾਂ ਦੀ ਛੋਟੀਆਂ ਖੁਰਲੀਆਂ ਬਣਾਈਆਂ ਨੇ, ਉਹ ਸਾਰਾ ਕੁਝ ਨਾਲ ਲੈ ਕੇ ਜਾਂਦੇ ਆ। ਚਾਰ ਬੰਦੇ ਨਾਲ ਜਾਂਦੇ ਨੇ।
ਜੀ, ਜੀ।
ਜਿਹੜੇ ਘੋੜਿਆਂ ਨੂੰ ਸੰਭਾਲਦੇ ਨੇ, ਅੱਡੋ ਅੱਡ ਬੰਨ੍ਹਦੇ ਰੱਖਦੇ ਨੇ। ਸੋ ਇਸ ਕਰਕੇ ਜਿਹੜੇ ਮਾਲਕ ਦੇ ਕਾਰਜ ਆ ਨਾ, ਉਹ ਆਪੇ ਹੀ ਕਰੀ ਜਾਂਦਾ, ਸਮਝ ਤੋਂ ਬਾਹਰ ਹੁੰਦਾ। ਸਮਝ ਨਹੀਂ ਸਕਦੇ ਉਹਦੇ ਕਾਰਜਾਂ ਨੂੰ। ਉਹਨੇ ਕਿਹੜੇ ਕਾਰਜ ਵਿੱਚ ਕਿਹੜੀ ਰੰਜਿਸ਼ ਪਾਈ ਹੈ, ਇਹ ਉਹੀ ਜਾਣਦਾ ਹੈ।
ਡਾਕਟਰ ਸਾਹਿਬ, ਜਿਹੜਾ ਬਾਣਾ ਪਾਉਣ ਵਾਲੀ ਗੱਲ ਆ, ਵੇਖੋ, ਆਪਾਂ ਪਿਛਲੇ ਮਹੀਨੇ ਗੱਲਬਾਤ ਕੀਤੀ ਸੀ ਜਦੋਂ ਮਜੀਠੀਏ ਬਾਰੇ। ਮਜੀਠੀਏ ਦੀ ਗੱਲ ਕਲੀਅਰ ਹੋ ਗਈ ਵੀ ਤੁਸੀਂ ਇਹ ਗੱਲ ਕਹੀ ਸੀ ਵੀ ਇਹ ਬਾਦਲਾਂ ਦੇ ਨਾਲ ਹੀ ਹੈ, ਇਹ ਡਰਾਮਾ ਕਰਦੇ ਆ, ਅਸਲ 'ਚ ਵੀ ਇਹ ਵੱਖਰੇ ਨਹੀਂ ਗੇ। ਪਰ ਹੁਣ ਬਾਦਲ ਸਾਹਿਬ, ਸੁਖਬੀਰ ਬਾਦਲ ਦੇ ਮੂੰਹ ਮਜੀਠੀਆ ਸਾਹਿਬ, ਮਜੀਠੀਆ ਸਾਹਿਬ ਲਗਾਤਾਰ ਹੀ ਹੋ ਰਿਹਾ। ਤੇ ਉਹ ਗੱਲ ਕਲੀਅਰ ਹੋ ਗਈ ਵੀ ਇਹ ਇੱਕੋ ਹੀ ਨੇ, ਸਾਨੂੰ ਵਿਖਾ ਰਿਹਾ ਵੀ ਅਸੀਂ ਲੜ ਪਏ ਆਪ 'ਚ, ਪਰ ਲੜੇ ਲੁੜੇ ਕੱਖ ਨਹੀਂ ਗੇ, ਤਾਂ ਅੰਦਰ ਖਾਤੇ ਇੱਕੋ ਹੀ ਆ।
ਭਾਈ ਸਾਹਿਬ ਦੇਖੋ, ਜਿਹੜੀ ਜ਼ਿੰਦਗੀ ਹੈ ਸਾਰੀ ਜਵਾਨੀ ਤੋਂ ਲੈ ਕੇ ਸਾਰੀ ਟੌਹੜਾ ਸਾਹਿਬ ਨਾਲ ਗੁਜ਼ਾਰ ਛੱਡੀ। ਔਰ ਟੌਹੜਾ ਸਾਹਿਬ ਕੋਲ ਰਹਿ ਕੇ ਜਿਹੜਾ ਬੰਦਾ ਕੁਝ ਸਿੱਖਿਆ ਨਾ ਹੋਵੇ ਤੇ ਆਉਣ ਵਾਲਾ ਸਮਾਂ ਕਿਹੋ ਜਿਹਾ ਹੈਗਾ, ਉਹ ਸਿੱਖ ਵੀ ਨਹੀਂ ਸਕਦਾ। ਇੱਕ ਧਾਰਮਿਕ ਸ਼ਖਸੀਅਤ ਹੈ ਹੀ ਹੈ ਸੀ, ਉਹਨਾਂ ਨੂੰ ਜਾਣਕਾਰੀ, ਬੁੱਧੀ ਬਹੁਤ ਜ਼ਿਆਦਾ ਸੀ, ਪਾਤਸ਼ਾਹ ਨੇ ਬਖਸ਼ੀ ਹੋਈ, ਜੀ, ਬਹੁਤ ਜ਼ਿਆਦਾ ਬਖਸ਼ੀ ਹੋਈ ਸੀ। ਕੋਈ ਵੀ ਅਜੇ ਤੱਕ ਉਹਨਾਂ ਦੇ ਪ੍ਰਤੀ ਕੋਈ ਦੋਸ਼ ਲਾ ਕੇ ਵੇਖੇ।
ਨਹੀਂ ਹੈਗਾ।
ਨਹੀਂ ਹੈਗਾ। ਔਰ ਨਾ ਹੋਏਗਾ ਕਦੀ। ਤੇ ਇਹੋ ਜਿਹੇ ਆਦਮੀ ਦੇ ਨਾਲ ਇੰਨਾ ਲੰਬਾ ਸਮਾਂ ਰਹਿਣਾ ਤੇ ਜ਼ਿੰਦਗੀ ਦਾ ਕਹਿ ਲਓ ਅੱਧਾ ਹਿੱਸਾ ਹੀ ਉਹਦੇ ਨਾਲ, ਉਹ ਕੁਦਰਤੀ ਇਹ ਚੀਜ਼ਾਂ ਅੱਜ ਪਤਾ ਲੱਗ ਜਾਂਦਾ ਵੀ ਇਹਦੀ ਬੋਲ ਕਿਹੋ ਜਿਹੇ ਹੈਗੇ, ਇਹ ਕੀ ਕਰੇਗਾ ਅੱਗੇ ਜਾ ਕੇ। ਇਸ ਕਰਕੇ ਜਿਹੜਾ ਹੈਗਾ, ਇਹ ਤਾਂ ਸਿਆਸਤਾਂ ਦੇ ਕੰਮ ਜਿਹੜੇ ਨੇ ਚੱਲਦੇ ਹੀ ਰਹਿਣੇ ਆ, ਚੱਲਦੇ ਹੋਣੇ, ਪਰ ਆਪਾਂ ਸਿਆਸਤਾਂ ਤੋਂ ਕੀ ਲੈਣਾ?
ਜੀ, ਜੀ, ਜੀ।
ਆਪਾਂ ਤੋਂ ਪਾਤਸ਼ਾਹ ਨੇ ਜਿਹੜੀ ਸੇਵਾ ਬਖਸ਼ੀ ਹੈ, ਬਸ ਉਸ ਸੇਵਾ ਤੱਕ ਆਪਾਂ ਸੀਮਤ ਹੈਗੇ ਹਾਂ।
ਜੀ, ਡਾਕਟਰ ਸਾਹਿਬ, ਜਿਹੜੇ ਆਪਾਂ ਗੁਰੂ ਤੇਗ ਬਹਾਦਰ ਹੋਸਪਿਟਲ, ਜਿੱਦਾਂ ਤੁਹਾਨੂੰ ਗੁਰੂ ਸਾਹਿਬ ਵੱਲੋਂ ਇੱਥੇ ਮਸ਼ੀਨਾਂ ਲਾਈਆਂ ਹੋਈਆਂ, ਮੈਂ ਜਾਣਕਾਰੀ ਅੱਜ ਇਹ ਵੀ ਸਾਂਝੀ ਕਰ ਦਿਓ, ਜਿਹੜੀਆਂ ਮਸ਼ੀਨਾਂ ਵਾ, ਬਹੁਤੀ ਵਾਰ ਜਿਹੜੀਆਂ ਮਸ਼ੀਨਾਂ ਆਮ ਕਰਕੇ ਜਿਹੜੀਆਂ ਆਪਰੇਸ਼ਨਾਂ ਵਾਸਤੇ ਵਰਤੀਆਂ ਜਾਂਦੀਆਂ, ਉਹ ਬਹੁਤ ਸਸਤੀਆਂ ਹੁੰਦੀਆਂ। ਜਿਹੜੀਆਂ ਤੁਹਾਡੀਆਂ ਮਸ਼ੀਨਾਂ ਦੀ ਕੋਸਟ ਕੀ ਹੈ ਔਰ ਕਿੱਥੋਂ ਤੁਸੀਂ ਇੰਪੋਰਟ ਕਰਵਾਈਆਂ ਸਾਰੀਆਂ?
ਇਹ ਸਾਰੀਆਂ ਜਿਹੜੀਆਂ ਨਾ ਜੀ, ਇਹ ਇੰਪੋਰਟ ਹੋਈਆਂ ਨੇ ਅਮਰੀਕਾ ਤੋਂ।
ਅੱਛਾ, ਅਮਰੀਕਾ ਤੋਂ ਆਈਆਂ।
ਅਮਰੀਕਾ ਤੋਂ ਇੰਪੋਰਟ ਹੋਈਆਂ ਔਰ ਸੰਗਤ ਦਾ ਸਾਥ। ਦੇਖੋ, ਅਸੀਂ ਕਈ ਵਾਰੀ ਕਹਿ ਦਿੰਦੇ ਆ ਵੀ ਅੱਜ ਇੰਨੇ ਮਰੀਜ਼, ਇੰਨੇ ਹੋ ਗਏ, ਇੰਨੇ ਪੈਸੇ ਬਣਾ ਲਏ। ਅਸੀਂ ਮਰੀਜ਼ ਨਹੀਂ ਕਹਿੰਦੇ। ਅਸੀਂ ਤੇ ਇਹ ਕਹਿੰਦੇ ਆ ਵੀ ਗੁਰੂ ਰਾਮਦਾਸ ਪਾਤਸ਼ਾਹ, ਤੇਰੀ ਸੰਗਤ ਆਈ, ਤੇਰੀ ਫੌਜ ਆਈ ਹੈ। ਜੋ ਵੀ ਉਹ ਪੈਸੇ ਮਤਲਬ ਕਿ ਫੀਸ ਵੇਖਣ ਦੀ ਰੱਖੀ ਕੋਈ ਨਹੀਂ, ਪਲੱਸ ਜਿਹੜਾ ਕਮਰੇ ਦਾ ਹੈਗਾ ਉਹ ਕੋਈ ਨਹੀਂ, ਵਾਰਡ ਦਾ ਕੋਈ ਨਹੀਂ, ਜਿਹੜਾ ਆਪਣੀ ਦਵਾਈ ਲੈਣੀ ਉਹ ਲੈ ਲਓ। ਉਹਦੇ ਵਿੱਚ ਹੀ ਇੰਨੀ ਕੁ ਬਰਕਤ ਹੈ, ਇੰਨੀ ਕੁ ਬਰਕਤ ਹੈ, ਪੈਸੇ ਮੁੱਕਦੇ ਨਹੀਂ। ਇਹ ਜਿੰਨਾ ਵੀ ਕਹਿ ਲਓ, ਪਾਤਸ਼ਾਹ ਦੀ ਬਖਸ਼ਿਸ਼ ਸਦਕਾ ਇਹ ਹੋ ਰਿਹਾ, ਪਾਤਸ਼ਾਹ ਦੀ ਸਦਕਾ ਨਾਲ ਹੀ, ਕਿਉਂਕਿ ਪੈਸੇ ਮਰੀਜ਼ਾਂ 'ਚੋਂ ਗਏ ਨਾ। ਤੇ ਮਰੀਜ਼ ਕੌਣ ਹੈ? ਸੰਗਤ ਹੈ। ਸੰਗਤ ਦੇ ਰੂਪ ਵਿੱਚ ਆਇਆ, ਸੰਗਤ ਦੇ ਰੂਪ ਵਿੱਚੋਂ ਪੈਸੇ ਦੇ ਗਏ, ਸਾਰਾ ਕੁਛ ਉਹਨੇ ਕਰ ਦਿੱਤਾ।
ਜੀ, ਜੀ, ਜੀ। ਮੈਂ ਇੱਕ ਵਾਰੀ ਨਾ ਇੱਕ ਸਾਖੀ ਪੜ੍ਹ ਰਿਹਾ ਸੀ, ਇੱਕ ਨੌਜਵਾਨ ਆ ਬਾਹਰ ਅਮਰੀਕਾ ਬੈਠਾ ਤੇ ਉਹਦੇ ਘਰ ਸੰਤਰੇ ਲੱਗੇ ਸੀਗੇ। ਉਹ ਸੰਤਰੇ ਲੱਗੇ ਤੇ ਉਹਨੇ ਸੰਤਰੇ ਲਿਆ ਕੇ ਇੱਥੇ ਆਪਣੇ ਬਾਹਰ ਰੱਖ ਦਿੱਤੇ। ਤੇ ਉਹਨੇ ਕਿਹਾ ਬੱਚਿਆਂ ਨੂੰ ਵੀ ਲਾਗੇ ਲਾਗੇ ਵੀ ਉੱਥੋਂ ਵੀ ਆਪਣੇ ਘਰਾਂ ਚੋਂ ਸੰਤਰੇ ਲਿਆ ਕੇ ਇੱਥੇ ਰੱਖੋ। ਉਹਨਾਂ ਲਿਆ ਕੇ ਰੱਖਣੇ ਸ਼ੁਰੂ ਕਰ ਦਿੱਤੇ ਤੇ ਉਹ ਉੱਥੇ ਉਹਨਾਂ ਨੇ ਸੰਤਰਿਆਂ ਦੀ ਨਾ ਕੋਈ ਪੈਸਾ ਨਹੀਂ ਰੱਖਿਆ, ਕਹਿੰਦੇ ਵੀ ਜਿਹੜਾ ਮਰਜ਼ੀ ਚੱਕ ਕੇ ਲਿਜਾਈ ਜਾਵੇ, ਖਾਈ ਜਾਵੇ। ਹੁਣ ਕਈ ਲੋਕ ਸਨ ਘਰਾਂ 'ਚ ਜਿਹਨਾਂ ਸੰਤਰੇ ਲੱਗੇ, ਉਹ ਲੜਦੇ ਸਨ ਵੀ ਸਾਡੇ ਘਰੋਂ ਕੋਈ ਸੰਤਰਾ ਨਾ ਤੋੜ ਕੇ ਲੈ ਜੇ, ਸਾਡੇ ਘਰੋਂ ਕੋਈ ਫਲ ਨਾ ਤੋੜ ਕੇ ਲੈ ਜੇ। ਉਹਨੇ ਕਿਹਾ ਵੀ ਮੈਂ ਤੇ ਗੁਰੂ ਨਾਨਕ ਸਾਹਿਬ ਦੇ ਕੰਸੈਪਟ ਨੂੰ ਲੈ ਕੇ ਚੱਲਿਆ ਵੀ ਵੰਡ ਛਕੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜਦੋਂ ਉਹਨੇ ਐਦਾਂ ਕੀਤਾ, ਵੰਡ ਛਕਣ ਦੀ ਭਾਵਨਾ ਦੇ ਨਾਲ ਜਿਹੜੇ ਆਂਢ ਗੁਆਂਢ ਦੇ ਲੋਕਾਂ 'ਚ ਜਿਹੜੇ ਵੀ ਫਲ ਘਰ ਲੱਗੇ ਸੀ, ਉਹਨਾਂ ਲਿਆ ਕੇ ਉੱਥੇ ਢੇਰੀ ਕਰਨੇ ਸ਼ੁਰੂ ਕਰ ਦਿੱਤੇ। ਅੱਜ ਕੋਈ ਲੈ ਆਇਆ, ਅੱਜ ਕੋਈ ਲੈ ਆਇਆ, ਉੱਥੇ ਰੋਜ਼ ਟੋਕਰੀਆਂ ਭਰਨੀਆਂ ਸ਼ੁਰੂ ਹੋ ਗਈਆਂ। ਉਹਨੇ ਨੌਜਵਾਨ ਨੇ ਗੱਲ ਦੱਸੀ, ਕਹਿੰਦੇ ਵੀ ਮੈਂ ਸੁਣਿਆ ਸੀ ਵੀ ਵੰਡ ਛਕਣ ਦੇ ਨਾਲ ਵੱਧਦਾ, ਵੀ ਗੁਰੂ ਸਾਹਿਬ ਦਾ ਜਿਹੜਾ ਕੰਸੈਪਟ ਹੈ ਨਾ ਵੀ ਵੰਡ ਛਕਣ ਦੇ ਨਾਲ ਵੱਧਦਾ। ਕਹਿੰਦਾ ਮੈਂ ਅੱਜ ਪ੍ਰਤੱਖ ਵੇਖ ਲਿਆ। ਮੈਂ ਤੇ ਸੋਚਿਆ ਸੀ ਵੀ ਹੋ ਸਕਦਾ ਵੀ ਜਿੰਨੇ ਅਸੀਂ ਫ੍ਰੀ ਵੰਡਣ ਲੱਗੇ ਆ ਤੇ ਘਟ ਜਾਏਗਾ। ਕਹਿੰਦਾ ਨਾ ਨਾ, ਕਹਿੰਦਾ ਵੀ ਜਿਹੜੇ ਅਸੀਂ 10-15 ਘਰ ਇੱਥੇ ਕਲੋਨੀ 'ਚ ਰਹਿੰਦੇ ਆ, ਉਹਨਾਂ ਘਰਾਂ 'ਚ ਜਿਹੜਾ ਵੀ ਫਲ ਆ, ਉਹ ਜਿੰਨਾ ਕੁ ਲੋੜ ਹੁੰਦਾ ਘਰ ਰੱਖ ਲੈਂਦੇ ਆ, ਬਾਕੀ ਜਿੰਨਾ ਫਲ ਇੱਥੇ ਲਿਆ ਕੇ ਰੱਖ ਦਿੰਦੇ ਆ ਔਰ ਲੋਕ ਉੱਥੋਂ ਫ੍ਰੀ ਲੈ ਜਾਂਦੇ ਆ ਔਰ ਕਦੀ ਮੁੱਕਦਾ ਹੀ ਨਹੀਂਗਾ। ਤੇ ਐਂ ਲੱਗਦਾ ਵੀ ਜਿਹੜਾ ਤੁਸੀਂ ਲੰਗਰ ਲਾਇਆ ਸੰਗਤਾਂ ਵਾਸਤੇ ਵੀ ਮਰੀਜ਼ਾਂ ਦਾ ਕਮਰੇ ਦਾ, ਵੇਖੋ ਆਮ ਕਰਕੇ ਜਦੋਂ ਕਿਸੇ ਹਸਪੀਟਲ ਜਾਂਦੇ ਆ ਨਾ, ਬਹੁਤੀ ਵਾਰ ਇਦਾਂ ਹੁੰਦਾ ਵੀ 1000, 2000 ਰੁਪਇਆ ਏਸੀ ਰੂਮ ਦਾ ਵੱਖਰਾ ਡਾਕਟਰ ਲੈ ਲੈਂਦੇ ਆ।
4000 ਚੱਲਦਾ।
4000 ਰੁਪਇਆ ਏਸੀ ਰੂਮ ਦਾ। ਜੇ 10 ਦਿਨ ਰਹੇ ਤੇ 40,000 ਰੁਪਇਆ ਏਸੀ ਰੂਮ ਦਾ ਗਰੀਬ ਬੰਦਾ ਭਰ ਹੀ ਨਹੀਂ ਸਕਦਾ। ਤੁਸੀਂ ਏਸੀ ਰੂਮ ਦਾ ਕੋਈ ਖਰਚਾ ਨਹੀਂ ਰੱਖਿਆ?
ਨਹੀਂ।
ਆਪਣੀ ਫੀਸ ਕੋਈ ਨਹੀਂ ਰੱਖੀ ਵੇਖਣ ਦੀ?
ਨਹੀਂ ਵੇਖਣ ਦੀ ਫੀਸ ਰੱਖੀ।
ਫਿਰ ਇਹ ਸਾਰੇ ਖਰਚੇ ਕਿੱਦਾਂ ਪੂਰੇ ਹੁੰਦੇ ਆ?
ਮੈਂ ਤੁਹਾਨੂੰ ਦੱਸਤਾ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਸਾਨੂੰ ਖੁਦ ਨਹੀਂ ਪਤਾ ਲੱਗਦਾ ਪੈਸੇ ਕਿੱਥੋਂ ਆਉਂਦੇ ਨੇ, ਕਿੱਦਾਂ ਆ ਜਾਂਦੇ ਨੇ। ਔਰ ਜਿੰਨੇ ਸਾਨੂੰ ਚਾਹੀਦੇ ਹੁੰਦੇ, ਉਹ ਤੋਂ ਵੱਧ ਆ ਜਾਂਦੇ। ਅੱਛਾ। ਔਰ ਕਦੀ ਸਾਡਾ ਕੋਈ ਹਿਸਾਬ ਕਿਤਾਬ ਨਹੀਂ, ਕੋਈ ਗਿਣਤੀ ਮਿਣਤੀ ਨਹੀਂ ਹੁੰਦਾ। ਹਿਸਾਬ ਤਾਂ ਕਰਦੇ ਅੱਜ ਕਿੰਨੇ ਆਏ, ਕਿੰਨੇ ਖਰਚੇ, ਕੋਈ ਹਿਸਾਬ ਕਿਤਾਬ ਨਹੀਂ। ਲੈ ਆ ਤੇ ਫੜ ਕੇ ਤੇ ਪਾਤਸ਼ਾਹ ਦੀ ਗੋਲਕ ਸੁੱਟਦੇ ਨੇ। ਔਰ ਮਹੀਨੇ ਦਾ ਖਰਚਾ ਜਿਹੜਾ ਮੇਰਾ ਵਾ, ਕਿਉਂਕਿ ਤਿੰਨ ਦੇ ਮੈਂਬਰ ਆ, ਬੇਟਾ ਵਾ, ਵਾਈਫ ਆ ਤੇ ਮੈਂ ਆ।
ਔਰ ਘਰ ਦਾ ਜਿਹੜਾ ਖਰਚਾ ਵੱਧ ਤੋਂ ਵੱਧ 20-25 ਹਜ਼ਾਰ ਮਹੀਨੇ ਦਾ ਆਉਂਦਾ।
ਜੀ।
ਬਸ ਉਹੀ ਕੱਢ ਕੇ ਦੇਣੇ ਆ, ਇਸ ਤੋਂ ਇਲਾਵਾ ਕੋਈ ਪੈਸਾ ਨਹੀਂ।
ਰਹਿਣਾ ਤੁਸੀਂ ਕਮਰੇ 'ਚ ਆਪਣਾ ਥੱਲੇ?
ਰਹਿਣਾ ਵੀ ਮੈਂ ਉਹ 10 ਬਾਈ 10 ਦਾ ਕਮਰਾ ਵਾ, ਉੱਥੇ ਬੜੇ ਆਨੰਦ ਨਾਲ ਰਹਿਣਾ। ਮੈਂ ਤੇ ਤਜਰਬਾ ਕਰਕੇ ਇੱਕ ਦੇਖਿਆ ਸੀਗਾ ਵੀ ਅਸੀਂ ਐਡੇ ਐਡੇ ਮਹੱਲ ਬਣਾਉਂਦੇ ਆ, ਮਹਿਲ ਬਣਾਉਂਦੇ ਆ, ਤੇ ਇੱਕ ਇੰਨੇ ਛੋਟੇ ਕਮਰੇ 'ਚ ਬੰਦਾ ਰਹਿ ਸਕਦਾ? ਮੈਂ ਉੱਥੇ ਕਈ ਸਾਲ ਰਿਹਾ, ਹੁਣ ਉੱਥੋਂ ਆਉਣ ਨੂੰ ਦਿਲ ਨਹੀਂ ਕਰਦਾ ਵੀ ਕੋਠੀ ਚੱਲ ਜਾਈਏ। ਇੱਥੋਂ ਮੈਂ ਜੋ ਕੁਛ ਉੱਥੋਂ ਸਿੱਖਿਆ ਵੀ ਇਹਦਾ ਮਤਲਬ ਇਨਸਾਨ ਦੀਆਂ ਲੋੜਾਂ ਨਹੀਂ ਹੈਗੀਆਂ, ਇਹ ਲੋਕਾਂ ਨੂੰ ਵਿਖਾਉਣ ਦੀਆਂ ਲੋੜਾਂ ਨੇ ਸਾਡੀਆਂ ਕਿ ਸਾਡੀ ਏਡੀ ਵੱਡੀ ਕੋਠੀ ਆ, ਐਡਾ ਵਾਲਾ ਮਹੱਲ ਹੈ, ਤੇ ਜਿਹੜੀ ਕੋਠੀ ਮਹੱਲ ਉੱਧਰ ਅਸੀਂ ਕਦੇ ਆਏ ਨਹੀਂ। ਇਹ ਸਿਰਫ ਉਹਦੀ ਕਿਰਪਾ ਵਾ, ਬਖਸ਼ਿਸ਼ ਹੈ। ਹੁਣ ਵੀ ਇੱਕ ਨਾਂ ਨਹੀਂ ਲੈਣਾ ਚਾਹੁੰਦਾ ਕਿ ਰਿਸੀਵਰ ਲੱਗਣ ਦੀ ਕਿਤੇ ਗੱਲ ਚੱਲ ਰਹੀ ਸੀ।
ਹਾਂਜੀ।
ਗੁਰਦੁਆਰਾ ਸਾਹਿਬ ਤੇ। ਮੈਂ ਕਹਿੰਦਾ ਨਹੀਂ, ਬਿਲਕੁਲ ਨਹੀਂ।
ਅੱਛਾ।
ਨਹੀਂ ਲੱਗਾਂਗਾ ਜੀ, ਮੇਰੇ ਮਨ ਸੋਚਾਂਗਾ, ਦੇਖਾਂਗਾ, ਫਿਰ ਦੱਸਾਂ। ਕਹਿੰਦੇ ਦੁਨੀਆ ਇਹੋ ਜਿਹੇ ਕੰਮਾਂ ਵਾਸਤੇ ਪੈਸਾ ਲੈ ਲੈ ਭੱਜੀ ਫਿਰ। ਮੈਂ ਪੈਸੇ ਦੇਣੇ ਜਿਹਨੇ, ਉਹਨੇ ਲੈਣੇ ਵੀ ਆ ਨਾ ਮੁੜ ਕੇ। ਇਸ ਕਰਕੇ ਮੈਂ ਨਹੀਂ। ਮੈਨੂੰ ਪਾਤਸ਼ਾਹ ਨੇ ਜਿਹੜੀ ਘੋੜਿਆਂ ਦੀ ਸੇਵਾ ਦਿੱਤੀ ਹੈ, ਘੋੜਿਆਂ ਦੀ ਚੁੱਕਣ ਦਿੱਤੀ ਹੈ, ਇਸ ਤੋਂ ਬਾਅਦ ਮੈਨੂੰ ਹੋਰ ਕੀ ਹੈ? ਇੰਨਾ ਮਰੀਜ਼ ਆਉਂਦਾ, 200-200, 250-250 ਆਦਮੀ ਰੋਜ਼ ਦਾ ਦੇਖਣਾ ਹੈਗਾ।
ਹਾਂਜੀ, ਬਿਲਕੁਲ।
ਔਰ ਡੇਲੀ ਚਾਰ ਚਾਰ ਆਪਰੇਸ਼ਨ ਕਰਨੇ ਆ। ਮੇਰੇ ਨਾਲ ਦੇ ਡਾਕਟਰ ਚੀਕਾਂ ਮਾਰ ਜਾਂਦੇ, ਕੋਈ ਨਹੀਂ, ਕੰਮ ਕਰਦੇ ਕਰਦੇ ਥੱਕ ਜਾਂਦੇ।
ਸਾਰੀ ਰਾਤ ਜਾਗਣਾ।
ਹਾਂ, ਸਾਰੀ ਰਾਤ ਜਾਗਣਾ, ਸਵੇਰੇ 4 ਵਜੇ ਜਾ ਕੇ ਸੌਂਦੇ ਨੇ, ਅੱਖਾਂ ਲਾਲ ਹੋ ਜਾਂਦੀਆਂ ਸਾਡੀਆਂ ਤਾਂ। ਇਹ ਸਾਰੀ ਉਸੇ ਦੀ ਕਿਰਪਾ ਨਾ, ਉਸੇ ਦੀ ਰਹਿਮਤ ਆ ਨਾ।
ਜੀ ਜੀ।
ਇਹਦੇ ਲੋਕਾਂ ਨੇ ਬੋਰਡਾਂ ਦਾ ਪਤਾ ਹੀ ਕੋਈ ਨਹੀਂ ਕਿੰਨੇ ਕੁ ਲਾਏ ਨੇ।
ਜੀ ਜੀ। ਜਿਹੜੇ ਟੂਲ ਵਰਤਦੇ ਹੋ, ਜਿੱਦਾਂ ਰੀੜ੍ਹ ਦੀ ਹੱਡੀ ਤੇ ਗੋਡਿਆਂ ਵਾਸਤੇ, ਉਹ ਟੂਲ ਤੁਹਾਡੇ ਐਂ ਜਦੋਂ ਕਿ ਤੁਸੀਂ ਆਪਰੇਸ਼ਨ ਕਰਦੇ ਹੋ, 2 ਦਿਨਾਂ ਬਾਅਦ ਬੰਦਾ ਤੁਰਨ ਲੱਗ ਜਾਂਦਾ, 3 ਦਿਨਾਂ ਬਾਅਦ ਬੰਦਾ ਬੈੱਡ ਤੋਂ ਉੱਠ ਕੇ ਆਪਣੇ ਆਪ ਵੀ ਕਿਸੇ ਖੁੰਡੀ ਦੇ ਸਹਾਰੇ ਨਹੀਂ ਤੁਰਦਾ। ਉਹ ਟੂਲਾਂ ਦੇ ਵਿੱਚ ਕੋਈ ਵਧੀਆ ਕੁਆਲਿਟੀ ਜਾਂ ਕੀ ਚੱਕਰ ਆ?
ਵਧੀਆ ਕੁਆਲਿਟੀ ਤਾਂ ਹੈ ਹੀ ਹੈ, ਬਹੁਤ ਵਧੀਆ ਸੁਪਰ ਕੁਆਲਿਟੀ ਦੇ ਨੇ। ਦੂਸਰੀ ਗੱਲ, ਸਭ ਤੋਂ ਕਾਊਂਟ ਕਰਦਾ ਹੈ ਕਿ ਡਾਕਟਰ ਦਾ ਐਕਸਪੀਰੀਅੰਸ, ਕਿ ਉਹਦੇ ਸਿਰ ਤੇ ਮਾਲਕ ਦਾ ਹੱਥ ਕਿੰਨਾ ਹੈ। ਜਦੋਂ ਮਾਲਕ ਦਾ ਹੱਥ ਹੋਵੇ ਨਾ, ਤੇ ਫਿਰ ਤੇ ਜਿੱਧਰ ਨੂੰ ਮਰਜ਼ੀ ਪੈ ਜਾਓ, ਤਾਂ ਵੀ ਸਿੱਧੇ ਕਰ ਦਿੰਦਾ। ਅਜੇ ਤੱਕ ਕਦੀ ਗੋਡਿਆਂ ਦਾ ਜਾਂ ਚੂਲੇ ਬਦਲਣ ਦਾ ਜਾਂ ਰੀੜ੍ਹ ਦੀ ਹੱਡੀ ਦਾ ਸਾਡਾ ਆਪਰੇਸ਼ਨ ਫੇਲ ਨਹੀਂ ਹੋਇਆ ਅਜੇ ਤੱਕ।
ਜੀ ਜੀ।
ਜੇ ਰੀੜ੍ਹ ਦੀ ਹੱਡੀ ਵਿੱਚ ਆਪਰੇਸ਼ਨ ਤੋਂ ਬਾਅਦ ਵੀ ਅਸੀਂ 80% ਮੰਨਦੇ ਹਾਂ, ਬਾਕੀ ਰਿਸਕ ਮੰਨਦੇ ਹਾਂ, 50-50 ਕਹਿ ਲਓ।
ਜਿੱਥੇ ਜ਼ਿਆਦਾ ਬਰੀਕ ਦਾ ਨਾੜਾਂ ਹੁੰਦੀਆਂ।
ਨਾੜਾਂ ਨੇ, ਐਕਚੁਅਲੀ ਡਿਊਰਾ ਹੁੰਦਾ ਉੱਥੇ ਵਿੱਚ ਜਿਹੜਾ ਜਾਂਦਾ।
ਜੀ, ਜੀ।
ਜਦੋਂ ਅਸੀਂ ਲੈਮਨੈਕਟਮੀ ਕਰਦੇ ਹਾਂ, ਲੈਮਨਾ ਉੱਤੋਂ ਕੱਟਦੇ ਹਾਂ, ਤੇ ਥੱਲੇ ਡਿਊਰਾ ਦੇ ਕੱਟੇ ਜਾਣ ਦੀ ਸੰਭਾਵਨਾ ਹੁੰਦੀ, ਉਹ ਕੱਟਿਆ ਗਿਆ ਤੇ ਬੰਦਾ ਖਤਮ ਹੋ ਗਿਆ, ਜਿਹੜਾ ਧੜ ਖਤਮ ਹੋ ਗਿਆ। ਪਰ ਇੰਨਾ ਕੁ ਇੰਸਟਰੂਮੈਂਟ ਜਿਹੜਾ ਹਾਈ ਫਾਈ ਰੱਖਣਾ ਔਰ ਨਹੀਂ ਹੁੰਦਾ ਇਹ ਚੀਜ਼।
ਜੀ ਜੀ।
ਜਦੋਂ ਵੀ ਤੁਰਨਾ, ਸਾਰੇ ਡਾਕਟਰ ਨੇ ਕਹਣਾ, ਪਹਿਲਾਂ ਅਰਦਾਸ ਕਰਨੀ ਗੁਰੂ ਰਾਮਦਾਸ ਪਾਤਸ਼ਾਹ ਦੇ, ਸੋਢੀ ਸੁਲਤਾਨਾ, ਫਿਰ ਜਾ ਕੇ ਕੰਮ ਸ਼ੁਰੂ ਕਰਨਾ।
ਜੀ। ਜਿਹੜਾ ਡਾਕਟਰ ਸਾਹਿਬ 20 ਅਪ੍ਰੈਲ ਨੂੰ ਫਤਿਹ ਮਾਰਚ ਦਿੱਲੀ ਦੀ ਧਰਤੀ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਇਆ ਜਾ ਰਿਹਾ।
ਜੀ।
ਇਹਦੇ ਵਿੱਚ ਤੁਹਾਡੀ ਕੀ ਸ਼ਮੂਲੀਅਤ ਹੋਵੇਗੀ ਔਰ ਤੁਹਾਡੇ ਵੱਲੋਂ ਕਿਹੜੀਆਂ ਸੇਵਾਵਾਂ ਦਿੱਲੀ ਕਮੇਟੀ ਨੇ ਲਾਈਆਂ?
ਦੇਖੋ, ਜੋ ਤੇ ਪਾਤਸ਼ਾਹ ਦਾ ਉਸ ਦਿਨ ਫਤਿਹ ਦਿਵਸ ਹੈ, ਜੋ ਅਸੀਂ ਸੇਵਾ ਕਰ ਸਕਦੇ ਉਹ ਤੇ ਸਾਡਾ ਫਰਜ਼ ਹੈ। ਜਿਹੜੀ ਘੋੜਿਆਂ ਦੀ ਮੇਨ ਹੈ, ਉਹ ਘੋੜੇ ਆਪ ਕੱਲ੍ਹ ਸ਼ਾਮੀਂ ਤੁਰਾਂਗਾ ਟਰੱਕ ਤੇ ਲੈ ਕੇ, ਇਕੱਲੇ ਘੋੜੇ ਨਹੀਂ ਕਦੀ ਭੇਜਦਾ, ਨਾਲ ਪਿੱਛੇ ਆਪਣੀ ਗੱਡੀ ਲਾ ਲੈਣੀ।
ਜੀ ਜੀ।
ਔਰ ਉੱਥੇ ਜਾ ਕੇ ਪ੍ਰਬੰਧ ਲਈ ਪਹਿਲਾਂ ਬੰਦੇ ਵੀ ਭੇਜਣੇ ਕਿ ਵੇਖੋ ਕਿੱਥੇ ਹੈਗਾ, ਘੱਟੇ 'ਚ ਨਹੀਂ ਪੈਂਦੀ।
ਜੀ ਜੀ।
ਘਾਹ ਵਾਲੀ ਜਗ੍ਹਾ ਹੋਵੇ, ਉੱਥੇ ਸੋਲ ਵੀ ਬੜੇ ਨੇ, ਸੰਦ ਖੁੱਲ੍ਹੇ ਰਹਿੰਦੇ ਅੰਦਰ, ਉਹ ਸਾਰੇ ਪਹੁੰਚ ਗਏ। ਕੱਲ੍ਹ ਸ਼ਾਮੀਂ ਅਸੀਂ ਤੁਰਾਂਗੇ, ਰਾਤੀਂ ਪਹੁੰਚ ਜਾਵਾਂਗੇ। ਰਾਤੀਂ ਪਹੁੰਚ ਕੇ ਉੱਥੇ ਘੋੜੇ ਆਰਾਮ ਕਰਨਗੇ ਤੇ ਫਤਿਹ ਮਾਰਚ ਦੇ ਵਿੱਚ ਸ਼ਾਮਲ ਹੋਣਗੇ। ਸਭ ਤੋਂ ਅੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਨੀਲਾ ਘੋੜਾ। ਔਰ ਸ਼ਾਇਦ ਤੁਹਾਨੂੰ ਇੱਕ ਨਹੀਂ ਹਜ਼ਾਰਾਂ ਲੋਕ ਦੱਸ ਦੇਣਗੇ, ਜਿਸ ਦਿਨ ਤਲਵੰਡੀ ਸਾਬੋ ਸੀ ਨਾ ਜੀ, ਤੇ ਪਾਤਸ਼ਾਹ ਦਾ ਘੋੜਾ ਅੱਗੇ ਸੀ ਤੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਦਾ ਘੋੜਾ ਪਿੱਛੇ ਸੀ ਨਾਲ ਬਰਾਬਰ। ਉਸ ਘੋੜੇ ਦੇ ਵਿੱਚੋਂ, ਪਾਤਸ਼ਾਹ ਦੇ ਘੋੜੇ ਤੋਂ ਏਦਾਂ ਪਸੀਨਾ ਸੀਗਾ ਕਿ ਜਿੱਦਾਂ ਉਹਨੂੰ ਨਵ੍ਹਾ ਰਹੇ, ਉਹਦੇ ਉੱਤੇ ਪਾਣੀ ਛੱਡਿਆ ਤੇ ਥੱਲੇ ਚੋ ਰਿਹਾ।
ਅੱਛਾ, ਐਂ ਲੱਗਦਾ ਜਦੋਂ ਗੁਰੂ ਸਾਹਿਬ ਸਵਾਰੀ ਕਰਦੇ ਹੋ।
ਸਵਾਰੀ ਕਰਦੇ ਹੋਣਗੇ, ਭਾਰ ਪਿਆ ਉਹ ਤਾਂ ਹੀ ਪਸੀਨਾ ਏਦਾਂ ਚੋਂਦਾ ਸੀ, ਓਦਾਂ ਕਿੱਦਾਂ ਚੋਣਾ ਸੀ? ਨਹੀਂ ਤੇ ਉਵੇਂ ਕੱਲੀ ਤੇ ਕਾਠੀ ਹੈ, ਕਾਠੀ ਨਾਲ ਕੀ ਹੁੰਦਾ? ਔਰ ਕਹੀਂ ਮੇਜਰ ਸਿੰਘ ਹੋਣੀ ਉੱਥੇ ਸੀ, ਸਾਰੇ ਦਲ ਉੱਥੇ ਸੀ, ਤੇ ਪੁੱਛੋ ਸੀ ਉੱਥੇ ਮਾਲਕ ਨੇ ਖੇਡ ਕੀ ਹੋਰ ਪਾਈ ਸੀ।
ਜੀ ਜੀ।
ਸ਼ਰੇਆਮ ਮਤਲਬ ਜਿੱਦਾਂ ਕਹਿ ਲਓ ਪਾਈਪ ਲਾ ਕੇ ਨਾ ਘੋੜੇ ਉੱਤੇ ਛੱਡ ਦਿੰਦੇ, ਥੱਲੇ ਪਾਣੀ ਡਿੱਗੇ ਜਾਂਦਾ, ਬਸ ਇਸ ਤਰ੍ਹਾਂ ਡਿੱਗਦਾ।
ਜੀ ਜੀ। ਸੋ ਦਰਸ਼ਕੋ, Dr Gurvinder Singh ji Samra ਜੋ ਗੁਰੂ ਕੇ ਬਾਣੇ ਵਿੱਚ ਸਜ ਚੁੱਕੇ ਆ ਔਰ ਵਿਸਾਖੀ ਵਾਲੇ ਦਿਨ ਆਪਾਂ ਇੱਕ ਗੱਲ ਕਹਿੰਦੇ ਆ ਕਿ ਸਤਿਗੁਰਾਂ ਨੇ ਸਾਨੂੰ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਿਉ ਕਰੋ ਨਿਵਾਸ। ਨੰਦੇੜ ਸਾਹਿਬ ਦੀ ਧਰਤੀ ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ ਤੁਸੀਂ ਤੇ ਪਰਲੋਕ ਸਿਧਾਰ ਜਾਣਾ ਹੈ, ਤੁਹਾਡੇ ਸਰੀਰ ਛੱਡ ਜਾਣ ਤੋਂ ਬਾਅਦ ਅਸੀਂ ਤੁਹਾਡੇ ਦਰਸ਼ਨ ਕਿਵੇਂ ਕਰਾਂਗੇ? ਤੇ ਮਹਾਰਾਜ ਨੇ ਕਿਹਾ ਸੀ, ਪੰਜਾਂ ਸਿੰਘਾਂ ਦੇ ਤਿਆਰ ਬਰ ਤਿਆਰ ਜਥੇ ਦੇ ਦਰਸ਼ਨ ਕਰ ਲਿਓ, ਮੈਂ ਉਹਦੇ ਵਿੱਚ ਤੁਹਾਨੂੰ ਦੇਖਾਂਗਾ। ਤੇ ਅਗਲਾ ਸਵਾਲ ਸਿੱਖਾਂ ਦੇ ਇਹ ਸੀ, ਜੇ ਪੰਜ ਸਿੰਘ ਨਾ ਮਿਲਣ ਮਹਾਰਾਜ ਫੇਰ? ਕਹਿੰਦੇ ਫੇਰ ਕੇਸੀ ਇਸ਼ਨਾਨ ਕਰਕੇ, ਪੰਜ ਬਾਣੀਆਂ ਦਾ ਨਿਤਨੇਮ ਕਰਕੇ, ਸੋਹਣਾ ਦਮਾਲਾ ਸਜਾ ਕੇ ਸ਼ੀਸ਼ੇ ਦੇ ਸਾਹਮਣੇ ਖੜ੍ਹ ਜਾਈਂ ਤੇ ਆਪਣੇ ਆਪ ਨੂੰ ਵੇਖੀਂ, ਤੇਰੇ ਵਿੱਚੋਂ ਹੀ ਮੈਂ ਤੈਨੂੰ ਦੇਖਾਂਗਾ। ਜਿਹਨੂੰ ਗੁਰੂ ਸਾਹਿਬ ਨੇ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇਹੋਂ ਕਰੋ ਨਿਵਾਸ। ਤੇ ਇਹ ਜਿਹੜਾ ਖਾਲਸਾ ਸਤਿਗੁਰਾਂ ਨੇ ਪ੍ਰਗਟ ਕੀਤਾ ਵਾ, ਇੱਕ ਬਹੁਤ ਹੀ ਸੁੰਦਰ ਲਿਬਾਸ। ਔਰ ਇਹ ਜਿਹੜਾ ਲਿਬਾਸ ਹੈ, ਸਾਡੇ ਵਰਗੇ ਵੀ ਸੋਚਦੇ ਆ ਕਿ ਅੱਜ ਆਹ ਪੱਗ ਬੰਨ੍ਹੀਏ, ਅੱਜ ਆਹ ਕੁੜਤਾ ਪਜਾਮਾ ਪਾਈਏ, ਪਰ ਜਿਹੜਾ ਗੁਰੂ ਦਾ ਬਾਣਾ ਨਾ, ਨੀਲਾ ਰੰਗ, ਨੀਲਾ ਬਾਣਾ, ਤੇ ਇਹਦੇ ਵਿੱਚ ਕੋਈ ਦੂਜਾ ਕੋਈ ਬਾਣਾ ਪਾਉਣ ਦੀ ਲੋੜ ਨਹੀਂ, ਕੋਈ ਵਾਧੂ ਕੱਪੜੇ ਚੱਕਣ ਦੀ ਲੋੜ ਨਹੀਂ। ਬੰਦਾ ਦੋ ਜਾਂ ਚਾਰ ਬਾਣਿਆਂ ਵਿੱਚ, ਪੰਜ ਬਾਣਿਆਂ 'ਚ ਸਾਰੀ ਜ਼ਿੰਦਗੀ ਕੱਟ ਸਕਦਾ। ਔਰ ਡਾਕਟਰ ਸਾਹਿਬ ਨੇ ਤੁਹਾਨੂੰ ਆਪਣੀ ਜ਼ਬਾਨੀ ਹੀ ਦੱਸ ਦਿੱਤਾ ਕਿ ਰੋਜ਼ ਟੈਨਸ਼ਨ ਪਈ ਰਹਿੰਦੀ ਸੀ ਕਿ ਅੱਜ ਆਹ ਕਮੀਜ਼ ਪਾਉਣਾ ਹੈ, ਅੱਜ ਇਹਦੇ ਨਾਲ ਆਹ ਪੱਗ ਬੰਨ੍ਹਣੀ ਹੈ, ਅੱਜ ਆਹ ਬ੍ਰਾਂਡਡ ਦੇ ਕੱਪੜੇ ਪਾਉਣੇ, ਅੱਜ ਆਹ ਬ੍ਰਾਂਡ ਦੀ ਪੈਂਟ ਪਾਉਣੀ ਹੈ। ਪਰ ਹੁਣ ਸਾਰੇ ਬ੍ਰਾਂਡ ਖਤਮ ਹੋ ਗਏ। ਸਤਿਗੁਰਾਂ ਦਾ ਦਿੱਤਾ ਹੋਇਆ ਬਾਣਾ ਜਿਹੜਾ ਪਾ ਕੇ ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਕੀਤੀ। ਇਹ ਬਾਣੇ ਦੇ ਨਾਲ ਹੀ ਡਾਕਟਰ ਸਾਹਿਬ ਮਰੀਜ਼ਾਂ ਨੂੰ ਵੇਖਦੇ ਆ, ਬਾਣੇ ਦੇ ਵਿੱਚ ਹੀ ਮਰੀਜ਼ਾਂ ਦੀ ਦੇਖਭਾਲ ਕਰਦੇ ਆ, ਆਪਰੇਸ਼ਨ ਕਰਦੇ ਆ। ਗੁਰੂ ਤੇਗ ਬਹਾਦਰ ਜਿਹੜਾ ਹੋਸਪਿਟਲ ਸ਼੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆ, ਉੱਥੇ ਡਾਕਟਰ ਸਾਹਿਬ ਵੱਲੋਂ ਇਹ ਜਿਹੜਾ ਸੇਵਾਵਾਂ ਨਿਭਾਈਆਂ ਜਾ ਰਹੀਆਂ। ਦਿੱਲੀ ਫਤਿਹ ਦਿਵਸ ਵਿੱਚ ਵੀ ਗੁਰੂ ਸਾਹਿਬ ਜੀ ਵੱਲੋਂ ਜਿਹੜੇ ਘੋੜੇ, ਜਿਹੜੇ ਸੇਵਾਵਾਂ ਦਿੱਤੀ ਗਈ ਹੈ ਹਜ਼ੂਰ ਸਾਹਿਬ ਦੀ ਧਰਤੀ ਤੋਂ, ਗੁਰੂ ਸਾਹਿਬ ਜੀ ਦੇ ਆਪਣਾ ਘੋੜਾ, ਮਾਤਾ ਗੁਜਰ ਕੌਰ ਜੀ ਦਾ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਤੇ ਚਾਰ ਸਾਹਿਬਜ਼ਾਦਿਆਂ ਦੇ ਘੋੜੇ ਜੋ ਇੱਥੇ ਕਿਲ੍ਹਾ ਅਸਤਬਲ ਵਿਖੇ ਸੇਵਾਵਾਂ ਹੋ ਰਹੀਆਂ, ਉਹਨਾਂ ਉੱਤੇ ਕੋਈ ਸਵਾਰੀ ਨਹੀਂ ਕੀਤੀ ਜਾਂਦੀ। ਉਹਨਾਂ ਨੂੰ ਕੇਵਲ ਤੇ ਉਹਨਾਂ ਦੀ ਜਿਹੜੀ ਹੈਗੀ ਦੇਖਭਾਲ ਕੀਤੀ ਜਾਂਦੀ ਹੈ। ਉਹਨਾਂ ਦਾ ਬੜਾ ਸੋਹਣਾ ਰਹਿਣ ਦਾ ਪ੍ਰਬੰਧ ਕੀਤਾ ਗਿਆ ਔਰ ਸੇਵਾਵਾਂ ਇਹ Dr Gurvinder Singh Samra ਜੀ ਪਾਸੋਂ ਬਹੁਤ ਹੀ ਨਿਸ਼ਕਾਮਤਾ ਦੇ ਨਾਲ ਕੀਤੀ ਜਾ ਰਹੀ ਹੈ। ਇੱਕ ਗੱਲ ਜਿਹੜੀ ਲਾਸਟ ਵਿੱਚ ਮੈਂ ਤੁਹਾਨੂੰ ਕਹਿ ਦਵਾਂ ਵੀ ਕੋਈ ਵੀ ਜਦੋਂ ਇਸ ਸੇਵਾਵਾਂ ਵਾਸਤੇ ਕੋਈ ਕਿਸੇ ਮਾਰਚ ਵਿੱਚ ਲੈ ਕੇ ਜਾਂਦੇ ਆ, ਉੱਥੇ ਇਹ ਆਪ ਆਪਣਾ ਸਾਰਾ ਖਰਚਾ ਕਰਕੇ ਘੋੜੇ ਲੈ ਕੇ ਜਾਂਦੇ ਆ, ਕਿਸੇ ਕੋਲ ਮਾਇਆ ਨਹੀਂ ਲੈਂਦੇ। ਧੰਨਵਾਦ ਜੀ ਡਾਕਟਰ ਸਾਹਿਬ, ਜੋ ਇਹ ਵੱਡੀਆਂ ਸੇਵਾਵਾਂ ਨਿਭਾ ਰਹੇ ਆ ਔਰ ਦਿੱਲੀ ਫਤਿਹ ਮਾਰਚ ਵਿੱਚ ਇਹ 20 ਅਪ੍ਰੈਲ ਨੂੰ ਸ਼ਮੂਲੀਅਤ ਕਰਨਗੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਉਚੇਚੇ ਤੌਰ ਤੇ ਸੱਦਾ ਆਇਆ। ਜੁੜਦੇ ਰਵਾਂਗੇ, ਗੱਲਬਾਤ ਕਰਦੇ ਰਵਾਂਗੇ, ਦਿੱਲੀ ਫਤਿਹ ਮਾਰਚ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਧੰਨਵਾਦ, ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।